ਲਿਖਣ ਦਾ ਤਾਂ ਜੀ ਅਸਲ ਦੇ ਵਿੱਚ ਹੋ ਗਏ ਹੋਣਗੇ ਇਹ ਕੋਈ ਤਕਰੀਬਨ ਅਠਾਈ ਤੀਹ ਸਾਲ।
ਅਠਾਈ ਤੀਹ ਸਾਲ। ਮੰਨ ਲਓ ਵੀ ਨੱਬੇ ਦੇ ਦੌਰ ਦੀ ਗੱਲ ਹੋਣੀ, ਨੱਬੇ ਬਾਨਵੇਂ ਦੌਰ ਦੀ ਗੱਲ।
ਹਾਂ ਹਾਂ, ਨੱਬੇ ਨਾ ਨਾ ਨਾ, ਕੋਈ ਡਿਗਰੀ ਨਹੀਂ।
ਤੁਸੀਂ ਨਹੀਂ ਗਏ ਤੁਸੀਂ ਗੁਰਦੁਆਰਾ ਸਾਹਿਬ ਤੋਂ ਹੀ ਸਿੱਖੇ ਹੋ?
ਦੱਸਦੇ ਆ ਘਰ ਦੇ, ਮਤਲਬ ਵੀ ਮੈਂ ਕਹਿੰਦੇ ਲਾਤਾ ਤੀ ਇੱਕ ਵਾਰੀ ਕਿਤੇ, ਮਾਸਟਰ ਨੇ ਕਹਿਤਾ ਵੀ ਕੰਨ ਫੜ।
ਤੁਹਾਨੂੰ?
ਹਾਂ, ਮੈਂ ਉਹਨੂੰ ਪਤਾ ਨਹੀਂ ਸੀ ਇਹ ਚੀਜ਼ ਦਾ, ਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ।
ਬਿਲਕੁਲ ਜੀ ਬਿਲਕੁਲ।
ਮੈਂ ਜਾ ਕੇ ਮਾਸਟਰ ਦੇ ਕੰਨ ਫੜ ਲਏ, ਮਾਸਟਰ ਨੇ ਮੇਰੇ ਥੱਪੜ ਮਾਰਿਆ, ਮੁੜ ਕੇ ਗਿਆ ਨਹੀਂ ਬਸ। ਫਿਰ ਜੀ ਦੋ ਹਜ਼ਾਰ ਸੱਤ ਚ ਮੁਲਾਕਾਤ ਹੋਈ, ਮਤਲਬ ਉੱਦਾਂ ਮੇਰੀ ਮੁਲਾਕਾਤ ਹੁੰਦੀ ਰਹੀ ਸਿੰਗਰਾਂ ਨਾਲ। ਮੈਂ ਮੇਲੇ ਮੂਲੇ ਕਰਾਏ ਚਾਰ ਪੰਜ ਚ, ਕਾਫੀ ਮੇਲੇ ਕਰਾਏ।
ਸਿੰਗਰਾਂ। ਠੀਕ ਹੈ ਜੀ।
ਵੀਰ ਦਵਿੰਦਰ ਵਰਗੇ ਆਉਂਦੇ ਰਹੇ ਕਾਫੀ, ਮਤਲਬ ਸਿੰਗਰ ਰਾਜਾ ਸਿੱਧੂ।
ਕਿਉਂਕਿ ਉਹ ਟਾਈਮ ਦੇ ਵਿੱਚ ਵੀਰ ਦਵਿੰਦਰ ਹੋਰਾਂ ਦੀ ਬਲਵੀਰ ਜੋੜੀ ਤੂਤੀ ਬੋਲਦੀ
ਤੂਤੀ ਬੋਲਦੀ ਸੀ। ਹਾਂ, ਉੱਠ ਕੇ ਸੁਬਾਹ ਸਵੇਰੇ ਤੜਕੇ ਵੇ, ਖੜਜੇ ਵਿੱਚ ਗਲੀ ਤੂੰ ਅੜ ਕੇ ਵੇ, ਕਿਉਂ ਮਰੇ ਮੇਰੇ ਸਿਰ ਚੜ੍ਹ ਕੇ ਵੇ, ਤੂੰ ਸੁੱਖੀ ਸਾਂਦੀ ਨੂੰ ਰਹੇ ਖੰਘ ਬਨੌਟੀ ਖੰਘਦਾ ਵੇਖ ਮੈਨੂੰ ਆਉਂਦੀ ਜਾਂਦੀ।
ਜੀ। ਵਾਹ, ਕੀ ਬਾਤ ਹੈ
ਸਾਡੀ ਬੀਹੀ ਸਾਡਾ ਵਾਰ ਕੁੜੇ, ਤੈਨੂੰ ਕੀ ਲੱਗ ਗਿਆ ਭਾਰ ਕੁੜੇ, ਮਰਜ਼ੀ ਦੇ ਮਾਲਕ ਯਾਰ ਕੁੜੇ, ਜਿਹੜੀ ਮਰਜ਼ੀ ਸਾਡੀ ਆਪਦੀ ਐ, ਸਾਡੀ ਖੰਘ ਭਲਾ ਕੀ ਗੋਲੀ ਆ ਜੋ ਤੇਰੇ ਵਿੱਚ ਵੱਜਦੀ ਐ।
ਜੀ।
ਮੈਨੂੰ ਲੱਗਦਾ ਵੀਹ ਬਾਈ ਮਿੰਟ ਲੱਗੇ ਹੋਣਗੇ। ਉਹ ਤਾਂ ਉੱਥੇ ਹੀ ਰਹਿ ਗਿਆ ਜਿਹੜਾ ਲਿਖਦੇ ਤੇ ਪਹਿਲਾਂ ਵਾਲਾ, ਉਹ ਵਿੱਚ ਹੀ ਰਹਿ ਗਿਆ।
ਅੱਛਾ, ਉਹ ਵਿੱਚ ਹੀ ਰਹਿ ਗਿਆ, ਨਵਾਂ ਗਾਣਾ ਲਿਖਿਆ ਤੇ ਕਾਰ ਬੈਠੇ ਨੇ ਵਿੱਚ ਹੀ ਲਿਖਤਾ ਜੀ।
ਇਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Satnam Rajia ਹਾਂ। ਜਿਸ ਤਰ੍ਹਾਂ ਆਪਾਂ ਹਰ ਇੱਕ ਨਵੇਂ ਵਿਸ਼ੇ ਨਾਲ ਲੈ ਕੇ ਪੇਸ਼ ਹੁੰਦੇ ਹਾਂ ਵੀ ਪਿੰਡਾਂ ਦੇ ਪ੍ਰਤੀ ਹਨਾ, ਉਸ ਤਰ੍ਹਾਂ ਆਪਾਂ ਬਿਲਕੁਲ ਅੱਜ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਪੇਸ਼ ਹੋ ਰਹੇ ਹਾਂ, ਜੋ ਕਿ ਬਾਈ ਆਪਣਾ ਕਾਲਾ ਤੋਗੋਵਾਲ ਦੇ ਨਾਮ ਨਾਲ ਮਸ਼ਹੂਰ ਆ, ਤੁਸੀਂ ਜਾਣਦੇ ਵੀ ਹੋਵੋਗੇ। ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਕੁਦਰਤ ਵੱਲੋਂ ਕੋਈ ਕਲਾ ਹੁੰਦੀ ਆ, ਕਲਪਨਾ ਬਣਾਈ ਹੁੰਦੀ ਆ, ਪਰਮਾਤਮਾ ਵੱਲੋਂ ਕੋਈ ਕਿਸੇ ਦੇ ਵਿੱਚ ਭਰਿਆ ਹੁੰਦਾ, ਕਣ ਕਣ ਵਿੱਚ ਪਰਮਾਤਮਾ ਮੌਜੂਦ ਆਪਾਂ ਕਹਿੰਦੇ ਆ। ਬਿਲਕੁਲ ਉਸੇ ਤਰ੍ਹਾਂ ਬਾਈ ਇੱਕ ਅਨਪੜ੍ਹ ਬਾਈ ਆ, ਜਾਂ ਬਿਲਕੁਲ ਅਨਪੜ੍ਹ ਵਿਅਕਤੀ ਆ, ਜੋ ਕਿ ਗਾਣੇ ਲਿਖਦਾ ਤੇ ਹੋਰ ਵੀ ਰਚਨਾਵਾਂ ਲਿਖਦਾ। ਬਾਈ ਦੀ ਆਪਾਂ ਸੰਘਰਸ਼ਮਈ ਜ਼ਿੰਦਗੀ ਬਾਰੇ ਪਤਾ ਕਰਦੇ ਹਾਂ ਵੀ ਬਾਈ ਨੂੰ ਇਹ ਕਿਸ ਕਿਸ ਤਰ੍ਹਾਂ ਮਤਲਬ ਕਿ ਗਾਣੇ ਲਿਖਣ ਦਾ ਸ਼ੌਂਕ ਕਿਸ ਤਰ੍ਹਾਂ ਜਾਗਿਆ, ਵੀ ਕਿੰਨੇ ਟਾਈਮ ਤੋਂ ਇਹ ਕਲਾ ਦੇ ਵਿੱਚ ਕੰਮ ਕਰ ਰਹੇ ਨੇ ਬਾਈ। ਆਓ ਤੁਹਾਨੂੰ ਮਿਲਾਉਣੇ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹੋਰ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ।
ਬਾਈ ਆਪਣਾ ਇੱਕ ਤਾਂ ਪੱਕਾ ਨਾਮ ਦੱਸ ਦਿਓ ਕੀ ਹੈ ਸਾਰਾ?
ਪੱਕਾ ਨਾਮ ਬਾਈ ਜੀ ਆਪਣਾ ਕਾਲਾ ਸਿੰਘ ਹੀ ਆ।
ਕਾਲਾ ਸਿੰਘ ਜੀ ਆ।
ਹਾਂ, ਪਹਿਲਾਂ ਹਾਂ ਜੀ, ਹਾਂਜੀ ਹਾਂਜੀ, ਟੋਟਲ ਆਲ ਕਾ ਜਿਹਨੇ ਵੀ ਡਾਕੂਮੈਂਟ ਆ ਕਾਲੇ ਦੇ ਨਾਂ ਤੇ ਆ।
ਠੀਕ ਹੈ, ਲੋਕ ਤੁਹਾਨੂੰ ਮਤਲਬ ਕਿ ਕਾਲੇ ਨਾਮ ਨਾਲ ਹੀ ਜਾਣਦੇ। ਠੀਕ ਠੀਕ ਹੈ। ਪਿੰਡ ਆਪਣਾ ਤੋਗੋਵਾਲ।
ਹਾਂ, ਪਿੰਡ ਤੋਗੋਵਾਲ।
ਠੀਕ ਹੈ ਜੀ। ਤੇ ਬਾਈ ਤੁਸੀਂ ਇਹ ਫਿਰ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ, ਇਹ ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਜਾਗਿਆ ਇਹ ਚੀਜ਼ ਬਾਰੇ?
ਹੂੰ, ਕਿਵੇਂ ਲਿਖਣ ਦਾ ਜੀ?
ਹਾਂਜੀ, ਲਿਖਣ ਬਾਰੇ।
ਲਿਖਣ ਦਾ ਤਾਂ ਜੀ ਅਸਲ ਦੇ ਵਿੱਚ ਹੋ ਗਏ ਹੋਣਗੇ ਇਹ ਕੋਈ ਤਕਰੀਬਨ ਅਠਾਈ ਤੀਹ ਸਾਲ।
ਅਠਾਈ ਤੀਹ ਸਾਲ। ਮੰਨ ਲਓ ਵੀ ਨੱਬੇ ਦੇ ਦੌਰ ਦੀ ਗੱਲ ਹੋਣੀ, ਨੱਬੇ ਬਾਨਵੇਂ ਦੌਰ ਦੀ ਗੱਲ।
ਹਾਂ ਹਾਂ, ਨੱਬੇ ਹਾਂ, ਵੱਧ ਹੀ ਹੋ ਗਏ, ਨੱਬੇ ਇਕਾਨਵੇਂ ਤੋਂ ਲਾ ਲਓ ਬਸ, ਇਕਾਨਵੇਂ ਬਾਨਵੇਂ ਤੋਂ।
ਠੀਕ ਹੈ ਜੀ।
ਹਾਂਜੀ। ਤੇ
ਇਹ ਤੁਹਾਡੇ ਬਾਈ ਪਹਿਲਾਂ ਕੋਈ ਅਹ, ਪ੍ਰਮਾਤਮਾ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਕੋਈ ਕੁਦਰਤ ਹੁੰਦਾ ਵੱਲੋਂ, ਪ੍ਰਮਾਤਮਾ ਵੱਲੋਂ ਆਪਣੇ ਘਰੇ ਕੋਈ ਹੁੰਦਾ ਹਨਾ, ਕੋਈ ਏਦਾਂ ਕੰਮ ਕਰਦਾ ਹੁੰਦਾ, ਕੋਈ ਹੈਗਾ ਸੀ ਜਾਂ ਤੁਹਾਨੂੰ ਬਸ ਤੁਸੀਂ ਆਪਦੇ ਆਪ ਹੀ ਆਏ ਹੋ ਖੇਤਰ ਦੇ ਵਿੱਚ?
ਹੂੰ ਹੂੰ ਨਾ ਨਾ ਬਾਈ, ਮ- ਆਪਾਂ ਨੂੰ ਵੀ ਨਹੀਂ ਤੀ ਮਤਲਬ ਇਹ ਮਤਲਬ ਹੀ ਨਹੀਂ ਤੀ ਇਹ ਚੀਜ਼ ਦੀ ਵੀ ਆਪਾਂ ਕੋਈ ਇਦਾਂ ਦਾ ਲਿਖਣ ਰਾਈਟਰ ਬਣ ਜਾਂਗੇ ਜਾਂ ਹਨਾ ਕੋਈ ਸ਼ਾਇਰ ਬਣ ਜਾਂਗੇ।
ਜੀ
ਇਹ ਤਾਂ ਚਿੱਤ ਚੇਤੇ ਵੀ ਨਹੀਂ ਤੇ ਆਪਦਾ। ਅਸੀਂ ਮੈਂ ਤਾਂ ਇੱਕ ਬਿਲਕੁਲ ਅਨਪੜ੍ਹ ਸੀ, ਖੇਤੀਬਾੜੀ ਨਾਲ ਸਹਿਮਤ ਸੀ ਹਨਾ।
ਜੀ, ਖੇਤੀਬਾੜੀ ਕਰਦੇ ਸੀ ਪਹਿਲਾਂ।
ਹਾਂ, ਹੋਰ ਆਪਣੇ ਜੱਟਾਂ ਦੇ ਤੁਹਾਨੂੰ ਪਤਾ ਹੀ ਹੈ, ਜਦੋਂ ਜਿਹੜਾ ਬੰਦਾ ਅਨਪੜ੍ਹ ਆ ਉਹਨੂੰ ਕੀ ਖੇਤੀਬਾੜੀ ਇਹ ਕਰ ਸਕਦਾ ਜਾਂ ਕੋਈ ਡੰਗਰ ਪਸ਼ੂ ਸਾਂਭ ਲੈਂਦਾ, ਹੋਰ ਕੀ।
ਬਿਲਕੁਲ ਜੀ। ਤੁਸੀਂ ਮਾੜਾ ਮੋਟਾ ਬਾਈ ਫਿਰ ਕੁਛ ਅਹ, ਸਿੱਖੇ ਵੀ ਹੋ ਪੰਜਾਬੀ ਭਾਸ਼ਾ ਬਾਰੇ ਕਿ ਕੁਛ ਨਹੀਂ ਇੱਦਾਂ?
ਹਾਂ, ਪੰਜਾਬੀ ਭਾਸ਼ਾ ਬਾਰੇ ਜੀ ਅਸਲ ਦੇ ਵਿੱਚ ਮੈਂ ਸਿੱਖਿਆ ਪ੍ਰਮਾਤਮਾ ਵੱਲੋਂ।
ਜੀ।
ਜਿਵੇਂ ਮੰਨ ਲਓ ਗੁਰੂ ਗ੍ਰੰਥ ਸਾਹਿਬ ਤੋਂ ਸਾਰੀ ਸਿੱਖਿਆ ਹੋਈ ਹੈ ਜੀ।
ਹਮ, ਅੱਛਾ, ਜਿਵੇਂ ਪਹਿਲਾਂ ਵੀ ਹਾਂ ਮਹਾਰਨੀ ਜੀ।
ਮਹਾਰਨੀ ਪੜ੍ਹੀ, ਉਦੋਂ ਬਾਅਦ ਸੰਥਿਆ ਲਈ ਗੁਰੂ ਘਰੋਂ ਹਨਾ, ਬਾਣੀਆਂ ਪੜ੍ਹਨ ਸਿੱਖੇ, ਉਹ ਤੋਂ ਸ਼ਬਦਾਵਲੀ ਜੁੜਨ ਲੱਗ ਗਈ, ਬਸ ਆਹ ਕੁਛ ਹੋਇਆ।
ਠੀਕ ਹੈ ਜੀ। ਵੀ ਸਕੂਲ 'ਚ ਨਹੀਂ ਗਏ ਤੁਸੀਂ, ਗੁਰਦੁਆਰਾ ਸਾਹਿਬ ਤੋਂ ਸਿੱਖੇ ਹੋ
ਨਾ ਨਾ ਨਾ, ਕੋਈ ਡਿਗਰੀ ਨਹੀਂ। ਦੱਸਦੇ ਆ ਘਰ ਦੇ, ਮਤਲਬ ਵੀ ਮੈਂ ਕਹਿੰਦੇ ਲਾਤਾ ਤੀ ਇੱਕ ਵਾਰੀ ਕਿਤੇ ਮਾਸਟਰ ਨੇ ਕਹਿਤਾ ਵੀ ਕੰਨ ਫੜ।
ਤੁਹਾਨੂੰ?
ਹਾਂ, ਮੈਂ ਉਹਨੂੰ ਪਤਾ ਨਹੀਂ ਸੀ ਇਹ ਚੀਜ਼ ਦਾ, ਕਿਉਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ।
ਬਿਲਕੁਲ ਜੀ ਬਿਲਕੁਲ।
ਮੈਂ ਜਾ ਕੇ ਮਾਸਟਰ ਦੇ ਕੰਨ ਫੜ ਲਏ, ਮਾਸਟਰ ਨੇ ਮੇਰੇ ਥੱਪੜ ਮਾਰਿਆ, ਮੁੜ ਕੇ ਗਿਆ ਨਹੀਂ, ਬਸ ਇੰਨੀ ਹਾਂਜੀ, ਇਹ ਗੱਲ ਹੋਈ ਹੈ।
ਅੱਛਾ, ਉਸ ਤੋਂ ਬਾਅਦ ਸਕੂਲ ਨਹੀਂ ਗਿਆ ਕਿਤੇ?
ਨਾ ਜੀ, ਨਾ ਨਾ।
ਠੀਕ ਹੈ, ਤੁਸੀਂ ਫਿਰ ਮਹਾਰਨੀ ਤੋਂ ਹੀ ਹੌਲੀ ਹੌਲੀ ਸ਼ਬਦ ਜੋੜਨੇ ਸਿੱਖੇ।
ਹਾਂ, ਮਹਾਰਨੀ ਤੋਂ ਮਤਲਬ ਸੰਥਿਆ ਲਈ, ਪਹਿਲਾਂ ਮਹਾਰਨੀ ਸਿੱਖੀ, ਫਿਰ ਸੰਥਿਆ, ਕਿਉਂਕਿ ਸਿਹਾਰੀ ਬਿਹਾਰੀ ਉਹਦੇ ਕੁਛ ਕੁ ਬਾਣੀ ਚ ਇਹੋ ਜਿਹੇ ਸ਼ਬਦ ਵੀ ਨੇ ਜਿਨ੍ਹਾਂ ਨਾਲ ਲਗ ਮਾਤਰ ਨਹੀਂ ਵੀ ਲੱਗਦਾ, ਪਰ ਬਟ ਬੋਲਣਾ ਪੈਂਦਾ ਉੱਤੇ ਉਹ।
ਜੀ। ਜੀ।
ਤੇ ਫਿਰ ਵੀ ਬਾਣੀ ਪੜ੍ਹ ਕੇ ਮਤਲਬ ਹੌਲੀ ਹੌਲੀ ਸ਼ਬਦਾਵਲੀ ਜੁੜਨ ਲੱਗੀ।
ਜੀ।
ਐਦਾਂ ਮਤਲਬ ਲੰਬੇ ਸਮੇਂ ਤੋਂ ਐਂ ਚੱਲਦਾ ਬਸ।
ਠੀਕ ਹੈ
ਮਾਲਕ ਨੂੰ ਨਹੀਂ ਆਪਾਂ ਅਹ ਮਤਲਬ ਕਹਿਣ ਤੋਂ ਬਾਅਦ ਮਾਲਕ ਤੋਂ ਨਹੀਂ ਦੂਰ ਹੁੰਦੇ, ਅੱਜ ਵੀ ਨਹੀਂ ਹੋਏ, ਕਦੇ ਵੀ ਨਹੀਂ ਹੋਏ, ਬਸ ਉਹਦੇ ਸਾਰੀ ਦੇਣ ਹੀ ਪਰਮਾਤਮਾ ਦੀ ਆ।
ਜੀ। ਵੀ ਪਰਮਾਤਮਾ ਵੱਲੋਂ ਤੁਹਾਡੇ ਵਿੱਚ ਗੁਣ ਭਰਿਆ ਹੋਇਆ ਬਿਲਕੁਲ, ਕੋਈ ਇਹਦੇ ਵਿੱਚ ਕੋਈ ਮਤਲਬ ਕਿ
ਹਾਂ ਹਾਂ ਹਾਂ, ਉਸੇ ਦੀ। ਕੋਈ ਆਪਣਾ ਡਿਗਰੀ ਡੁਗਰੀ ਕੁਛ ਨਹੀਂ ਆਪਣੇ ਲਵੇ, ਕੋਈ ਦਸਵੀਂ ਦਾ ਸਰਟੀਫਿਕੇਟ ਕੱਖ ਨਹੀਂ।
ਜੀ ਬਿਲਕੁਲ, ਕੋਈ ਸ਼ੰਕ ਵਾਲੀ ਗੱਲ ਨਹੀਂ ਹੈਗੀ ਵਿੱਚ।
ਨਾ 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 ਨਾ।
ਠੀਕ ਹੈ। ਤੇ ਬਾਈ ਫਿਰ ਤੁਸੀਂ ਜਿਵੇਂ ਹੁਣ ਤੁਸੀਂ ਪਹਿਲਾਂ ਕਹਿੰਦੇ ਹੋ ਕੰਮ ਖੇਤੀਬਾੜੀ ਕਰਦੇ ਸੀ ਹਨਾ, ਤੁਸੀਂ ਕਿੰਨਾ ਟਾਈਮ ਕੰਮ ਖੇਤੀਬਾੜੀ ਦਾ ਕੀਤਾ?
ਹਾਂਜੀ ਹਾਂਜੀ ਹਾਂਜੀ। ਇਹ ਮੈਂ ਫਾਦਰ ਦੱਸਦੇ ਨੇ, ਮਤਲਬ ਵੀ ਛੋਟਾ ਜਿਹਾ ਸੀ ਕੋਈ, ਐ ਮੰਨ ਲਓ ਵੀ ਅੱਠ ਸੱਤ ਅੱਠ ਸਾਲ ਦਾ ਮੈਂ ਖੇਤ ਜਾਣ ਲੱਗ ਗਿਆ ਸੀ। ਅੱਗੇ ਮਾਨੀਆਂ ਕਰ ਦਿੰਦੇ ਛੋਟੀਆਂ ਕਣਕ ਦੀਆਂ, ਪੰਜ ਉਹ ਕਣਕ ਦੀਆਂ ਬੱਲੀਆਂ ਜੋੜ ਕੇ ਉਹਦੇ ਨਾਲ ਬਲੇਟਾ ਦੇ ਕੇ ਐ ਸੁੱਬ ਬਣ ਜਾਂਦਾ ਸੀ।
ਖੇਤ, ਠੀਕ ਹੈ। ਮਾਨੀ ਮਤਲਬ ਜੀ? ਹਾਂਜੀ।
ਉਹ ਸੁੱਬ ਨਹੀਂ ਹੁੰਦੇ ਸੀ, ਮਤਲਬ ਮਾਨੀਆਂ ਵੱਜਦੀਆਂ ਤੇ ਉਹ ਕਣਕ ਦੀਆਂ ਹੀ ਬਣਦੀਆਂ ਜੋੜ ਕੇ, ਦੋ ਦੋ ਤਿੰਨ ਤਿੰਨ ਜੋੜ ਲਾ ਕੇ ਸੁੱਬ ਬਣਾਉਂਦੇ, ਐਡਾ ਕੁ ਥੱਬਾ ਬੰਨਦੇ ਹੁੰਦੇ ਮਤਲਬ।
ਅੱਛਾ ਜੀ, ਹੁਣ ਮਾਨੀ ਕਹਿੰਦੇ ਸੀ। ਠੀਕ ਹੈ ਜੀ। ਵੀ ਉਹ ਪਾਸਾ ਥੱਪਾ ਬੰਨਣ ਖਾਤਰ ਜੀ।
ਹਾਂ, ਤਿੰਨ ਚਾਰ ਜਾਣੇ ਮੂਹਰੇ ਕਣਕ ਵੱਢੀ ਜਾਂਦੇ, ਮੈਂ ਸਾਰਾ ਦਿਨ ਪਿੱਛੇ ਮਾਨੀਆਂ ਕਰੀ ਜਾਂਦਾ ਸੀ।
ਅੱਛਾ ਜੀ, ਠੀਕ ਹੈ।
ਹਾਂ,
ਤੇ ਉਸ ਤੋਂ ਬਾਅਦ ਫਿਰ ਬਾਈ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਇਹ ਖਿਆਲ ਆਇਆ?
ਇਹ ਤਾਂ ਜੀ ਮੈਂ ਮੰਨ ਲਓ ਸਤਾਸੀ ਤੋਂ ਲੈ ਕੇ ਅਠਾਸੀ ਚ ਕੰਮ ਸਿੱਖਿਆ ਬਿਜਲੀ ਦਾ, ਮੋਟਰਾਂ ਬੰਨਣ ਦਾ, ਫਿਟਿੰਗ ਫੂਟਿੰਗ ਦਾ ਸਾਰਾ ਆਲ ਓਵਰ ਇਲੈਕਟ੍ਰੀਸ਼ਨ।
ਅੱਛਾ ਜੀ।
ਤੇ ਚੀਮਾ ਮੰਡੀ ਮੇਰਾ ਹੁਣ ਉਸਤਾਦ ਤਾਂ ਉਹ ਹੈ ਨਹੀਂ ਚੀਮੇ ਹੁਣ ਵਿਚਾਰਾ, ਉਹ ਤਾਂ ਫਲੇੜੇ ਦਾ ਸੀਗਾ।
ਜੀ। ਠੀਕ ਹੈ ਜੀ।
ਤੇ ਹੁਣ ਕਾਫੀ ਸਾਲ ਹੋ ਗਏ ਮਿਲੇ ਵੀ ਨਹੀਂ ਉਹਨੂੰ। ਉਹਨਾਂ ਦਾ ਥੋੜਾ ਹਨੂਮਾਨਗੜ੍ਹ ਸਾਹਿਬ ਵਾਗੇ ਦੀ, ਸੌਰੀ ਹਨੂਮਾਨਗੜ੍ਹ ਵਾਗੇ ਸੀ ਉਹ, ਉਹਨਾਂ ਦਾ ਲੱਕੜ ਦਾ ਕੰਮ ਸੀ, ਮਿਸਤਰੀ ਸੀ।
ਜੀ।
ਤੇ ਮੇਲ ਹੋਇਆ ਨਹੀਂ ਇਸ ਤਰ੍ਹਾਂ ਕਦੇ। ਮਤਲਬ ਉਹਦਾ ਕੰਮ ਸਤਾਸੀ ਤੋਂ ਅਠਾਸੀ ਚ ਉਹ ਕੰਮ ਸਿੱਖ ਲਿਆ ਮੈਂ ਕੰਮ।
ਮੋਟਰਾਂ ਦਾ।
ਹਾਂ ਜੀ, ਮੋਟਰਾਂ ਬਿਜਲੀ ਦਾ ਉਦੋਂ ਮੋਟਰਾਂ ਦਾ ਘੱਟ ਸੀਗਾ, ਸਮਰਸੀਬਲ ਦਾ ਤਾਂ ਬਿਲਕੁਲ ਹੀ ਨਹੀਂ, ਛੋਟੀਆਂ ਦਾ ਹੈਗਾ ਸੀ, ਬਟ ਦੋ ਤਿੰਨ ਦੋ ਦੀ ਹੋਊਗੀ, ਤਿੰਨ ਦੀ, ਪੰਜ ਦੀ, ਇਦਾਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਕੰਮ ਸਿੱਖ ਕੇ ਮਤਲਬ ਮੈਂ ਪਿੰਡ ਆ ਗਿਆ। ਪਿੰਡ ਆ ਕੇ ਕੰਮ ਮਾੜਾ ਮੋਟਾ ਤੋਰਿਆ ਜਿਹਾ ਹੁੰਦਾ ਉਦੋਂ, ਕਿਉਂ ਮਿਸਤਰੀ ਤਾਂ ਨੇੜੇ ਤੇੜੇ ਵੀ ਨਹੀਂ ਹੁੰਦਾ ਸੀ।
ਬਿਲਕੁਲ।
ਤੇ ਹੁਣ ਲਾ ਲਓ ਅਠਾਸੀ ਨੂੰ ਅੱਜ ਕੋਈ ਪੈਂਤੀ ਛੱਤੀ ਸਾਲ ਹੋ ਗਏ ਹਨਾ।
ਪੈਂਤੀ ਛੱਤੀ ਸਾਲ। ਜੀ ਬਿਲਕੁਲ
ਉਦੋਂ ਨੇੜੇ ਤੇੜੇ ਨਹੀਂ ਕੋਈ ਮਿਸਤਰੀ, ਇੱਕ ਅੱਧਾ ਹੁੰਦਾ ਸਾਡੇ ਇੱਧਰ ਢੱਡਰੀਆਂ, ਹੁਣ ਤਾਂ ਬਹੁਤ ਇੱਕ ਪਿੰਡ 'ਚ ਦਸ ਦਸ ਨੇ, ਉਦੋਂ ਤਾਂ ਟਾਵਾਂ ਹੀ।
ਜੀ।
ਚੱਲ ਕੰਮ ਸਿੱਖ ਕੇ ਮੈਂ ਪਿੰਡ ਆਇਆ ਜੀ। ਇੱਥੇ ਮਤਲਬ ਮੈਨੂੰ ਕੋਈ ਇੰਨਾ ਸੰਤੁਸ਼ਟੀ ਜਿਹੀ ਨਾ ਹੋਈ ਵੀ ਉਹਨਾਂ ਕੰਮ ਨਾ ਮਿਲਿਆ ਕਰੇ, ਕਿਉਂ ਨਵੇਂ ਤੇ।
ਜੀ।
ਹੌਲੀ ਹੌਲੀ ਮੈਂ ਫਿਰ ਪਤਾ ਕਰਿਆ, ਇੱਕ ਚੀਮੇ ਦੁਕਾਨ ਸੀ, ਉਹਨਾਂ ਨੂੰ ਬੰਦੇ ਦੀ ਲੋੜ, ਮੈਂ ਫਿਰ ਚੀਮੇ ਵਗ ਗਿਆ।
ਅੱਛਾ ਜੀ।
ਚੀਮੇ ਲੱਗ ਗਿਆ ਮੈਂ, ਮਤਲਬ ਉਹ ਟਾਈਮ ਦੇ ਵਿੱਚ ਮੈਨੂੰ ਪੰਦਰਾਂ ਸੌ ਰੁਪਏ ਸੈਲਰੀ ਦਿੰਦੇ ਸੀ।
ਤੁਸੀਂ ਫਿਰ ਚੀਮੇ ਬਾਈ ਕਾਹਤੇ ਜਾਂਦੇ ਸੀ?
ਸਾਈਕਲ ਤੇ ਜਾਂਦਾ ਸੀ, ਡੇਲੀ ਸਾਈਕਲ।
ਸਾਈਕਲ ਤੇ ਜਾਂਦੇ ਠੀਕ ਹੈ ਜੀ।
ਇੱਕ ਦੋ ਮੁੰਡੇ ਹੋਰ ਵੀ ਸੀ ਅੱਡ, ਹੋਰ ਕੰਮ ਕਰਦੇ ਸੀ। ਮਤਲਬ ਸਵੇਰੀ ਸਾਈਕਲ ਤੇ ਤਿੰਨੇ ਚਾਰੇ ਜਣੇ ਜਾਂਦੇ, ਸ਼ਾਮ ਨੂੰ ਆ ਜਾਂਦੇ ਸਾਈਕਲ, ਨੌ ਦਸ ਕਿਲੋਮੀਟਰ।
ਜੀ। ਜੀ।
ਹਾਂ, ਫਿਰ ਉੱਥੇ ਮੈਂ ਬਾਈ ਜਦੋਂ ਲਾਇਆ, ਡੇਢ ਦੋ ਸਾਲ ਲਾਏ ਉਹਨਾਂ ਦੇ ਪੰਦਰਾਂ ਸੌ ਤੇ।
ਠੀਕ ਹੈ। ਜੀ।
ਉਦੋਂ ਅਸੀਂ ਨਾ ਸੈਲਰਾਂ ਦਾ ਕੰਮ ਕਰਦੇ ਹੁੰਦੇ, ਫਿਟਿੰਗਾਂ ਦਾ, ਟਿਊਬਾਂ ਟਾਬਾਂ ਹੁੰਦੀਆਂ ਨੇ ਸੈਲਰਾਂ ਚ ਆਲੇ ਦੁਆਲੇ ਬਾਉਂਡਰੀ ਤੇ, ਹੋਰ ਟੁੱਟ ਭੱਜ ਜਿੰਨੀ ਵੀ ਹੁੰਦੀ।
ਜੀ।
ਚੱਲ ਜੀ, ਉੱਥੇ ਨਾ ਕੋਮਲ ਸੁਨਾਮੀ ਜਿਹੜਾ ਹੁੰਦਾ ਸੀ, ਅਵਤਾਰ ਚਮਕ ਦੇ ਗਾਣੇ ਲਿਖਦਾ ਹੁੰਦਾ,
ਠੀਕ ਹੈ, ਹਾਂ, ਪੁਰਾਣਾ ਸਿੰਗਰ ਅਵਤਾਰ ਸਿੰਘ।
ਪੁਰਾਣਾ ਸਿੰਗਰ ਸੀ ਅਵਤਾਰ ਚਮਕ, ਪੁਰਾਣਾ ਸਿੰਗਰ ਨਾ ਤੁਹਾਨੂੰ ਪਤਾ, ਉਹ ਰਾਈਟਰ ਵੀ ਪੁਰਾਣਾ ਸੀ, ਗੀਤਕਾਰ ਜਿਹੜਾ ਕੋਮਲ ਸੁਨਾਮੀ ਸੀ, ਉਹ ਸੁਨਾਮ ਦਾ ਸੀ।
ਬਿਲਕੁਲ ਜੀ। ਹਾਂਜੀ ਹਾਂਜੀ। ਜੀ। ਠੀਕ ਹੈ ਜੀ।
ਮਤਲਬ ਗਾਣੇ ਤਾਂ ਬਟ ਖਿੱਚਵੇਂ ਲਿਖਦਾ ਸੀ ਉਹ।
ਹਾਂਜੀ।
ਤੇ ਉਹ ਮੈਨੂੰ ਉੱਥੋਂ ਜਦੋਂ ਮੈਂ ਸੈਲਰ 'ਚ ਜਾਂਦਾ ਸੀ, ਗੱਲਾਂ ਚੱਲ ਪੈਂਦੀਆਂ ਉਹਦੇ ਨਾਲ ਵੀ ਕੋਮਲ ਤੂੰ ਗਾਣੇ ਕਿਵੇਂ ਲਿਖਦਾ।
ਹਾਂਜੀ।
ਉਹ ਵੀ ਇਹੀ ਗੱਲ ਕਰਦਾ ਵੀ ਯਾਰ ਇਹ ਤਾਂ ਕੁਦਰਤ ਦੀ ਦੇਣ ਆ ਨਾ, ਕੋਈ ਜ਼ਬਰਦਸਤੀ ਜੇ ਆਪਾਂ ਕਹੀਏ ਮੈਂ ਆਹ ਕੰਮ ਕਰੂੰ, ਜੇ ਮਾਲਕ ਵੱਲੋਂ ਮਨਜ਼ੂਰ ਆ ਤਾਂ ਹੀ ਹੋ ਸਕਦਾ, ਨਹੀਂ ਆਪਾਂ ਜ਼ਬਰਦਸਤੀ ਨਹੀਂ ਕਰ ਸਕਦੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਆਪਾਂ ਜੇ ਖਿੱਚ ਕੇ ਕਹਾਂ ਮੈਂ ਅਮੀਰ ਹੋ ਜਾਂ, ਕਿਵੇਂ ਕਹੋ ਤੂੰ, ਇਹ ਤਾਂ ਜੇ ਉਹ ਮਾਲਕ ਚਾਹੂ ਤਾਂ ਹੀ ਹੋ ਸਕਦਾ।
ਬਿਲਕੁਲ ਜੀ, ਬਿਲਕੁਲ। ਤਾਂ ਹੋ ਗਏ।
ਉਹੀ ਗੱਲ ਉਹਦੀ ਸੀ। ਉਹ ਕਹਿੰਦਾ ਵੀ ਚਲੋ, ਮੈਂ ਕਿਹਾ ਦੇਖ, ਮਤਲਬ ਮੇਰੇ ਮੈਂ ਮਨ ਦੇ ਵਿੱਚ ਧਾਰਿਆ ਵੀ ਯਾਰ ਕੋਈ ਜਜ਼ਬਾ ਦਿਖਾਓ ਮਾਲਕ ਕਰ ਕੋਈ ਕਿਰਪਾ।
ਠੀਕ ਹੈ ਜੀ।
ਮਤਲਬ ਮਨ ਦੇ ਵਿੱਚ ਵੀ ਹੌਲੀ ਹੌਲੀ ਜੀ ਮੈਂ ਇਹਨੂੰ ਦੇਖ ਦੇਖ ਸੁਣਦਾ, ਮੈਂ ਗਾਣੇ ਅਵਤਾਰ ਚਮਕ ਦੇ ਸੁਣੇ, ਚਮਕੀਲਾ ਸਾਹਿਬ ਦੇ ਸੁਣੇ, ਹੋਰ ਜਿਹੜੇ ਵੀ ਪੁਰਾਣੇ ਸਿੰਗਰ ਹੁੰਦੇ ਸਭ ਦੇ ਗਾਣੇ ਸੁਣੇ।
ਜੀ।
ਮਤਲਬ ਅਸਰ ਜਿਹਾ ਹੋ ਗਿਆ ਮਨ ਤੇ ਵੀ ਲਿਖਣਾ ਲਿਖਣਾ ਕੁਛ।
ਜੀ। ਹਾਂਜੀ।
ਚੱਲ ਜੀ, ਮੈਂ ਇੱਕ ਦੋ ਗਾਣੇ ਛੋਟੇ ਮੋਟੇ ਲਿਖੇ, ਹੌਲੀ ਹੌਲੀ ਤੋੜ ਭੰਨ ਕਰਨ ਲੱਗ ਗਿਆ ਕਿ ਸ਼ਬਦਾਵਲੀ ਤਾਂ ਮੇਰੇ ਦਿਮਾਗ 'ਚ ਬਹਿ ਗਈ।
ਜੀ।
ਹੌਲੀ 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 ਫਿਰ ਮੈਂ ਇੱਕ ਗਾਣਾ ਲਿਖਿਆ, ਸਾਡੇ ਆਪਣੇ ਉਹ ਸੀਗਾ ਸੁਨਾਮ ਦਾ ਸਿੰਗਰ ਸੀ ਸਰਬਜੀਤ ਸੁਨਾਮੀ, ਇਹ ਪਤਾ ਨਹੀਂ ਜੀ ਕੋਈ ਲਗਭਗ ਪਚਾਨਵੇਂ ਛਿਆਨਵੇਂ ਦੀ ਗੱਲ ਹੋਣੀ।
ਅੱਛਾ ਜੀ। ਠੀਕ ਹੈ ਜੀ।
ਉਹਨੇ ਮੈਂ ਉਹਨੂੰ ਗਾਣਾ ਦਿੱਤਾ, ਉਹਨੇ ਰਿਕਾਰਡ ਕਰਾਤਾ।
ਅੱਛਾ, ਪਹਿਲਾ ਗਾਣਾ ਤੁਸੀਂ ਰਿਕਾਰਡ ਕਰਵਾਇਆ?
ਹਾਂ, ਸਰਬਜੀਤ ਸੁਨਾਮੀ ਨੇ ਰਿਕਾਰਡ ਕਰਾ, ਮੈਨੂੰ ਬੜਾ ਚਾਅ।
ਜੀ। ਪਹਿਲਾਂ ਨਹੀਂ, ਅੱਜ ਕੱਲ੍ਹ ਤਾਂ ਆਪਾਂ ਦੇਖਿਆ ਵੀ ਸੰਘਰਸ਼ ਬਹੁਤ ਕਰਨਾ ਪੈਂਦਾ ਲਾਈਨ ਦੇ ਵਿੱਚ।
ਹਾਂ, ਗਾਣਾ ਮੈਂ ਪਹਿਲੇ ਹੀ ਲਿਖਿਆ, ਉਹਨੇ ਵਿਚਾਰੇ ਨੇ ਰਿਕਾਰਡ ਕਰਾਤਾ ਜੀ।
ਬਿਲਕੁਲ ਬਿਲਕੁਲ, ਕਮਾਲ ਦੀ ਗੱਲ ਇਹ ਵੀ। ਜੀ।
ਮਤਲਬ ਮੈਨੂੰ ਇੰਨਾ ਕੁ ਹੋਇਆ ਵੀ ਪਤਾ ਨਹੀਂ ਮੈਂ ਕੀ ਬਣ ਗਿਆ, ਕਿਉਂ ਹੌਸਲਾ ਉਹ ਚੀਜ਼ਾਂ 'ਚ ਹੁੰਦਾ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ।
ਚੱਲ ਜੀ, ਬਣਨਾ ਬਣਨਾ ਤਾਂ ਕੀ ਹੁੰਦਾ ਰਾਈਟਰ ਦੇ ਪੱਲੇ, ਤੈਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਕਿਉਂ ਇੱਕ ਤਾਂ ਨਵਾਂ ਬੰਦਾ ਸੀ, ਇੱਕ ਉਹ ਸਿੰਗਰ ਵਿਚਾਰਾ ਇੰਨਾ ਫੇਮਸ ਨਹੀਂ ਸੀ।
ਜੀ। ਕਿਹੜਾ ਗਾਣਾ ਸੀ ਬਾਈ, ਯਾਦ ਆ ਤੁਹਾਡੇ?
ਬਸ ਉਹ ਉਹ ਨਹੀਂ ਉਹ ਯਾਦ ਨਹੀਂ ਹੁਣ, ਉਹ ਉਹ ਜਵਾਨੀ ਵਾਲੇ ਗਾਣੇ ਸੀ, ਹੁਣ ਉਹ ਆਪਾਂ ਵੈਸੇ ਵੀ ਸੰਗ ਲੱਗਦੀ ਆ ਹਾਂ ਬੋਲਦਿਆਂ ਨੂੰ ਨਾ।
ਠੀਕ ਹੈ। ਅੱਛਾ, ਚਲੋ ਟਾਈਮ ਟਾਈਮ ਦੀ ਗੱਲ ਹੁੰਦੀ, ਬਿਲਕੁਲ। ਹਾਂਜੀ ਹਾਂਜੀ।
ਤੇ ਊਂ ਸਕੂਲ ਕਾਲਜਾਂ ਦੇ ਕੋਈ ਰਿਲੇਟਡ ਸੀਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਦੋ ਤਿੰਨ ਕੁ ਸਾਲ ਲੰਘੇ, ਇੱਕ ਸਤੌਜ ਦਾ ਸਿੰਗਰ ਸੀਗਾ, ਉਹਦਾ ਨਾਂ ਸੀ ਮਹਿੰਦਰ ਮਹਿੰਦੀ, ਉਹਨੇ ਮੇਰੇ ਤੋਂ ਇੱਕ ਗਾਣਾ ਲਿਆ ਟਰੱਕ ਡਰਾਈਵਰ ਦਾ।
ਜੀ। ਜੀ।
ਤੇ ਫਿਰ ਅਸੀਂ ਇੱਕ ਪ੍ਰੋਜੈਕਟ ਜਾ ਕਰਿਆ ਕੋਈ ਦੋ ਹਜ਼ਾਰ ਦੇ ਲਗਭਗ, ਉਹਦੇ 'ਚ ਵੀ ਪੰਜ ਸੱਤ ਗਾਣੇ ਕਰੇ, ਉਹ ਵੀ ਖਿੱਚਵੇਂ।
ਜੀ। ਤੁਸੀਂ ਇਕੱਲੇ ਨੇ ਕਰੇ?
ਹਾਂ, ਮੇਰੇ ਖਿਆਲ ਪੰਜ ਗਾਣੇ ਤੇ ਮੇਰੇ, ਇੱਕ ਦੋ ਗਾਣਿਆਂ 'ਚ ਮੁੰਡਿਆਂ ਦਾ ਨਾਂ ਸੀ, ਐਂ ਜੇਤੀ ਮੈਂ ਗਾਣੇ ਪੰਜ ਲਿਖੇ ਉਹਦੇ 'ਚ।
ਜੀ। ਜੀ।
ਕਿਉਂ ਇਹੀ ਲਾਈਨ ਦੇ ਵਿੱਚ ਕੀ ਆ, ਰਲ ਮਿਲ ਕੇ ਚੱਲਦਾ ਹੁੰਦਾ ਟੀਮ 'ਚ ਨਾ, ਕਈ ਵਾਰੀ ਕਿਸੇ ਤੋਂ ਨਹੀਂ ਲਿਖਿਆ ਜਾਂਦਾ, ਅਗਲਾ ਸਹਿਯੋਗ ਪਾ ਦਿੰਦਾ ਕਿ ਉਹ ਨਵੇਂ ਸਿੰਗਰ ਨੂੰ ਉਹਦੇ ਲਈ ਬਹੁਤ ਵੱਡੀ ਗੱਲ ਹੁੰਦੀ ਆ।
ਜੀ। ਜੀ।
ਅਗਲਾ ਕਹਿੰਦਾ ਯਾਰ ਫਲਾਨਾ ਬੰਦਾ ਆਪਣਾ ਸਹਾਰਾ ਲਾ ਦੂ ਹਨਾ, ਉਹਦਾ ਨਾਂ ਪਾ, ਅਗਲੇ ਨੂੰ ਚਾਅ ਹੁੰਦਾ ਉਹਦਾ।
ਬਿਲਕੁਲ ਜੀ। ਜੀ। ਜੀ।
ਚੱਲ ਜੀ ਹੌਲੀ ਹੌਲੀ ਮਤਲਬ ਉਧਰ ਵੱਧਦਾ ਗਿਆ ਕੰਮ, ਮੇਰੇ ਆਪਣਾ ਆਪਣੇ ਆਪ 'ਚ ਵੀ ਸੋਧ ਆਉਂਦਾ ਰਿਹਾ ਵੀ ਯਾਰ ਕੁਛ ਵਧੀਆ ਲਿਖੀ ਹੈ, ਵਧੀਆ ਲਿਖੀ ਆ।
ਨਿਖਾਰ ਆਈ ਕਿਤੇ ਜੀ।
ਚੱਲ ਜੀ ਫਿਰ ਲੰਘੇ ਦੋ ਚਾਰ ਸਾਲ, ਘਟ ਗਿਆ ਮਤਲਬ ਆਪਦੀ ਰੁਝੇਵਿਆਂ ਚ ਉਲਝ ਗਏ ਪਰਿਵਾਰ 'ਚ।
ਜੀ।
ਫਿਰ ਜੀ ਦੋ ਹਜ਼ਾਰ ਸੱਤ 'ਚ ਮੁਲਾਕਾਤ ਹੋਈ, ਮਤਲਬ ਉੱਦਾਂ ਮੇਰੀ ਮੁਲਾਕਾਤ ਹੁੰਦੀ ਰਹੀ ਸਿੰਗਰਾਂ ਨਾਲ, ਮੈਂ ਮੇਲੇ ਮੂਲੇ ਕਰਾਏ ਚਾਰ ਪੰਜ 'ਚ ਕਾਫੀ ਮੇਲੇ ਕਰਾਏ, ਵੀਰ ਦਵਿੰਦਰ ਵਰਗੇ ਆਉਂਦੇ ਰਹੇ ਕਾਫੀ, ਮਤਲਬ ਸਿੰਗਰ ਰਾਜਾ ਸਿੱਧੂ
ਸਿੰਗਰਾਂ। ਠੀਕ ਹੈ ਜੀ। ਕਿਉਂਕਿ ਉਹ ਟਾਈਮ ਦੇ ਵਿੱਚ ਵੀਰ ਦਵਿੰਦਰ ਹੋਰਾਂ ਦੀ ਬਲਵੀਰ ਜੋੜੀ ਤੂਤੀ ਬੋਲਦੀ।
ਤੂਤੀ ਬੋਲਦੀ ਸੀ। ਹਾਂ, ਅਸੀਂ ਕਰਾਏ ਪੰਜ ਛੇ ਮੇਲੇ।
ਬਿਲਕੁਲ। ਜੀ।
ਤੇ ਚੱਲ ਜੀ ਹੋਰ ਮੁੰਡੇ ਸਨਮਾਨ ਸਨਮੂਨ ਬਥੇਰੇ ਹੋਇਆ ਕਰਨ। ਮੈਂ ਕੋਈ ਅੱਠ ਨੌ ਦੇ ਵਿੱਚ ਆ ਕੇ ਇਹਨੂੰ ਦਿੱਤਾ ਗਾਣਾ ਸੁਰਿੰਦਰ ਮਾਨ ਨੂੰ, ਚੰਡੀਗੜ੍ਹ ਵਿੱਚ ਧਰਨੇ ਦੇਣ ਦੀ ਲੋੜ ਨਾ ਜੱਟਾਂ ਨੂੰ, ਉਹ ਧਰਨੇ ਜਿਹਦਾ ਟ੍ਰੈਂਡ ਜਿਹਾ ਚੱਲਦਾ ਹੁੰਦਾ।
ਜੀ। ਅੱਛਾ, ਇਹ ਦੂਰਦਰਸ਼ਨ ਚੱਲਦਾ ਸੀ ਉਦੋਂ।
ਹਾਂ ਹਾਂ, ਦੂਰਦਰਸ਼ਨ ਤੇ ਕਾਫੀ ਮਤਲਬ ਉਹ ਬਹੁਤ ਵਾਰੀ ਛੱਡਿਆ ਜਦੋਂ ਹੋ ਗਏ ਤੇ ਮੇਰੇ ਖਿਆਲ ਧਰਨਾ ਧੁਰਨਾ ਜਿਹਾ ਲੱਗ ਗਿਆ ਸੀ ਚੰਡੀਗੜ੍ਹ ਨੂੰ, ਕਾਹਦੇ ਕਾਰਨ ਮੈਨੂੰ ਨਹੀਂ ਪਤਾ ਲੱਗਿਆ।
ਜੀ ਬਿਲਕੁਲ, ਉਹ ਚੱਲਦੇ ਆ ਗਾਣੇ। ਠੀਕ ਹੈ ਜੀ।
ਚੱਲ ਜੀ ਫੇਰ ਲੰਘ ਗਿਆ ਉਹ ਇੱਕ ਦੋ ਸਾਲ ਫੇਰ ਲੰਘ ਗਏ। ਚੱਲ ਜੀ ਦੋ ਕੁ ਸਾਲ ਲੰਘੇ ਜਦੋਂ, ਫੇਰ ਉਦੋਂ ਬਾਅਦ ਬਾਈ ਇਹਦੇ ਨਾਲ ਮੁਲਾਕਾਤ ਹੋ ਗਈ ਬਲਵੀਰ ਚੋਟੀਆਂ ਨਾਲ।
ਜੀ।
ਚੋਟੀਆਂ ਨਾਲ ਮੁਲਾਕਾਤ ਹੋਈ, ਬਸ ਗਾਹਾਂ ਦੀ ਗਾਹਾਂ ਮੈਨੂੰ ਐਂ ਲੱਗਦਾ ਵੀ ਦਸ ਦੇ ਲਾਸਟ 'ਚ ਮੁਲਾਕਾਤ ਹੋਈ।
ਠੀਕ ਹੈ ਜੀ।
ਫਿਰ ਗਿਆਰਾਂ ਦੇ ਵਿੱਚ ਅਸੀਂ ਪੂਰੀ ਟੇਪ ਕਰੀ ਇਹਦੀ।
ਤੁਸੀਂ ਇਕੱਲਿਆਂ ਦੇ ਗਾਣੇ ਸੀ ਤੁਹਾਡੇ ਜੀ?
ਹਾਂ, ਉਹਦੇ 'ਚ ਆਪਣੇ ਗਿਆਰਾਂ ਦੇ ਗਿਆਰਾਂ ਗਾਣੇ ਇਕੱਲਿਆਂ ਦਿੱਤੇ, ਤਿੰਨ ਕੁ ਗਾਣਿਆਂ 'ਚ ਮੇਰਾ ਖਿਆਲ ਮੁੰਡਿਆਂ ਦਾ ਨਾਂ ਸੀਗਾ ਹੋਰ ਦਾ।
ਤੁਹਾਡੇ ਇਕੱਲਿਆਂ ਦੇ ਗਾਣੇ, ਬਲਵੀਰ ਚੋਟੀ ਨੇ ਗਾਣੇ ਗਾਏ ਜੀ। ਉਹ ਗਾਣੇ ਸਾਰੇ ਬਲਵੀਰ ਚੋਟੀ ਨੇ ਗਾਏ ਸੀ?
ਹਾਂ, ਸਾਰੇ ਗਾਣੇ ਮਤਲਬ ਉਹਦੀ ਮਿਸ ਜਿਹਦੇ ਤੇ ਦੋ ਤਿੰਨ ਗਾਣੇ ਨਾਲ ਡਿਊਟ ਗਾਏ ਹੋਏ, ਬਾਕੀ ਸਾਰੇ ਬਾਈ।
ਜੀ। ਹਾਂਜੀ। ਉਹ ਡਿਊਟ ਵੀ ਤੁਸੀਂ ਲਿਖਿਆ ਬਾਈ?
ਹਾਂ ਹਾਂ, ਟੋਟਲ ਆਲ ਓਵਰ ਗਾਣੇ ਮਤਲਬ ਲਿਖਿਆ ਸੀ।
ਠੀਕ ਹੈ ਜੀ।
ਚੱਲ ਜੀ ਟੇਪ ਆਈ, ਆਨੰਦ ਕੰਪਨੀ ਨੇ ਦਿੱਤੀ, ਵਧੀਆ ਰਿਸਪੌਂਸ ਰਿਹਾ, ਡੂਡ ਵਧੀਆ ਕਰੀ। ਉਹਦੇ 'ਚ ਇੱਕ ਵੀਡੀਓ ਸੀਗਾ ਅੱਖ ਵਾਂਗੂ ਟੁੱਟ ਗਈ ਨੀ ਦੂਧ ਦੇ ਮੋਸ਼ੇ ਵਰਗੀ ਯਾਰੀ, ਬੱਲੇ ਬੱਲੇ ਚੈਨਲ ਚੱਲਦਾ ਹੁੰਦਾ ਹੈ।
ਅੱਛਾ, ਉਹ ਤੁਹਾਡਾ ਲਿਖਿਆ ਜੀ ਗਾਣਾ? ਤੁਹਾਡੇ ਲਿਖੇ ਗਾਣਾ ਜੀ?
ਹਾਂ ਹਾਂ, ਬੱਲੇ ਬੱਲੇ ਚੈਨਲ ਚੱਲਦਾ ਹੁੰਦਾ, ਉਹ ਤੇ ਐਡ ਵੀ ਲਾਈ ਉਹਨੇ ਬਾਈ ਨੇ, ਮਹੀਨਾ ਮੇਰਾ ਖਿਆਲ ਸ਼ਾਇਦ ਮਹੀਨੇ ਦੀ ਐਡ ਸੀ, ਆਨੰਦ ਕੰਪਨੀ ਨੇ ਵੀ ਐਡ ਕਰੀ, ਵਧੀਆ ਮਤਲਬ ਰਿਸਪੌਂਸ ਮਿਲਿਆ ਉਹਨੂੰ ਉਹ ਗਾਣੇ ਦਾ।
ਜੀ। ਠੀਕ ਹੈ ਜੀ।
ਇੱਕ ਦੋ ਵਾਰੀ ਟਿੱਪਣੀ ਵੀ ਹੋਈ, ਉਹਨੂੰ ਚੋਟੀਆਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਇਦਾਂ ਦੇ ਗਾਣੇ ਕਿਉਂ ਗਾਉਣ ਲੱਗੇ, ਤੁਸੀਂ ਤਾਂ ਸਾਹਿਤ ਕਿੰਨਾ ਵਧੀਆ ਗਾਉਂਦੇ ਹੋ।
ਹਾਂਜੀ।
ਉਹ ਕਹਿੰਦਾ ਮੈਨੂੰ ਤੁਸੀਂ ਐਂ ਦੱਸੋ, ਮੈਂ ਇੰਨੇ ਗਾਣੇ ਗਾਏ ਨੇ,
ਜੀ।
ਮਤਲਬ ਪੁੱਤਾਂ ਵਰਗੀ ਧੀ, ਮਾਂ ਪਿਓ ਵਰਗਾ ਪਿਆਰ, ਪਤਾ ਨਹੀਂ ਕਿੰਨੇ ਕੁ ਗਾਣੇ ਮਤਲਬ ਗਾਏ ਆ, ਇੱਕ ਮਾਂ ਬੋਰਡ ਦੀ, ਤੁਸੀਂ ਮੈਨੂੰ ਉਹ ਕਿਉਂ ਨਹੀਂ ਕਹਿੰਦੇ ਵੀ ਤੂੰ ਇੰਨਾ ਚੰਗਾ ਗਾਇਆ, ਇਹ ਤਾਂ ਤੈਂ ਕਹਿਤਾ।
ਹਾਂਜੀ। ਠੀਕ ਹੈ।
ਇਹ ਚੀਜ਼ਾਂ ਤੇ ਵੀ ਹੋਈ ਮਾੜੀ ਮੋਟੀ ਟਿੱਪ, ਹਾਂ ਵੀ ਸਵਾਲ ਕਰੇ।
ਵੀ ਇੱਥੇ ਤੁਸੀਂ ਨੇ ਕੁਐਸਚਨ ਕੀਤਾ ਜੀ।
ਫਿਰ ਚਲੋ ਵਿੱਚ ਹੀ ਤੁਹਾਨੂੰ ਪਤਾ ਹੀ ਆ ਚੱਲੀ ਜਾਂਦਾ ਹੁੰਦਾ ਕੰਮ।
ਹਾਂਜੀ। ਹਾਂਜੀ ਹਾਂ।
ਫਿਰ ਥੋੜਾ ਜਿਹਾ ਟਾਈਮ ਲੱਗਿਆ, ਫਿਰ ਮੇਰੇ ਨਾਲ ਮੁਲਾਕਾਤ ਹੋਈ ਆਪਣੇ ਦੀ ਰਮਲਾ ਸਾਹਿਬ ਦੀ। ਇੱਕ ਗਾਣਾ ਆਪਣਾ ਰਮਲਾ ਸਾਹਿਬ ਨੇ ਵੀ ਗਾਇਆ।
ਕਰਤਾਰ ਰਮਲਾ, ਕਰਤਾਰ ਰਮਲਾ ਜੀ।
ਹਾਂ, ਟਰਾਲਾ ਗਾਣਾ ਸੀਗਾ।
ਜੀ।
ਇਹ ਕੋਈ ਮੇਰਾ ਖਿਆਲ ਚੌਦਾਂ ਚੌਦਾਂ ਚ ਆਇਆ ਸੀ, ਤੇਰਾਂ ਚੌਦਾਂ ਚ।
ਠੀਕ ਹੈ ਜੀ।
ਫਿਰ ਹਾਕਮ ਨਾਲ ਵੀ ਚੌਦਾਂ ਚ ਹੀ ਮੁਲਾਕਾਤ ਹੋਈ। ਹਾਕਮ, ਹਾਂਜੀ, ਉਹਨੇ ਆਪਣੇ ਗਾਣੇ ਗਾਏ ਆ ਚਾਰ।
ਹਾਕਮ ਅਖਤਰੀ ਵਾਲਾ ਜੀ।
ਹਾਂ,
ਕਿਵੇਂ ਯਾਦ ਆ ਕੋਈ ਗਾਣਾ ਜੀ?
ਗਾਣਾ ਹਾਂ, ਜਿਵੇਂ ਉਹਦਾ ਇੱਕ ਗਾਣਾ ਹੈਗਾ ਸੀ, ਇੱਕ ਤਾਂ ਕਾਲਜ ਦਾ ਹੀ ਸੀ, ਇੱਕ ਹੈਗਾ ਸੀ ਆਮ ਪਿੰਡਾਂ ਵਾਲਾ ਨੋਕ ਝੋਕ ਜੀ।
ਜੀ।
ਉੱਠ ਕੇ ਸੁਬਾਹ ਸਵੇਰੇ ਤੜਕੇ ਵੇ, ਖੜਜੇ ਵਿੱਚ ਗਲੀ ਤੂੰ ਅੜਕੇ ਵੇ, ਕਿਉਂ ਮਰੇ ਮੇਰੇ ਸਿਰ ਚੜ੍ਹ ਕੇ ਵੇ, ਤੂੰ ਸੁੱਖੀ ਸਾਂਦੀ ਨੂੰ ਰਹੇ ਖੰਘ ਬਨੌਟੀ ਖੰਘਦਾ ਵੇਖ ਮੈਨੂੰ ਆਉਂਦੀ ਜਾਂਦੀ।
ਜੀ। ਵਾਹ, ਕਿਆ ਬਾਤ ਹੈ।
ਸਾਡੀ ਬੀਹੀ ਸਾਡਾ ਵਾਰ ਕੁੜੇ, ਤੈਨੂੰ ਕੀ ਲੱਗ ਗਿਆ ਭਾਰ ਕੁੜੇ, ਮਰਜ਼ੀ ਦੇ ਮਾਲਕ ਯਾਰ ਕੁੜੇ, ਜਿਹੜੀ ਮਰਜ਼ੀ ਸਾਡੀ ਆਪਦੀ ਐ, ਸਾਡੀ ਖੰਘ ਭਲਾ ਕੀ ਗੋਲੀ ਆ, ਜੋ ਤੇਰੇ ਵਿੱਚ ਵੱਜਦੀ ਐ।
ਜੀ।
ਏਦਾਂ ਦੀ ਮਤਲਬ ਝੇੜ ਜੇ ਵਾਲੀ ਗੱਲ।
ਜੀ, ਬਿਲਕੁਲ ਬਾਈ। ਜੀ।
ਤੇ ਬਸ ਇੱਕ ਫੇਰ ਉਦੋਂ ਬਾਅਦ ਮੇਰਾ ਖਿਆਲ ਵੀ ਪੰਦਰਾਂ ਚ ਬਾਈ ਟੇਪ ਕਰੀ ਆਪਾਂ ਉਹਦੀ ਗੁਰਮੀਤ ਮਾਨ ਤੇ ਪ੍ਰੀਤ ਪੈਲ ਦੀ।
ਜੀ।
ਹਾਂਜੀ, ਉਹਦੇ ਚ ਵੀ ਹੈਗੇ ਸੀ ਕੁਝ ਵਧੀਆ, ਮਤਲਬ ਮੇਰੇ ਹੁਣ ਦਿਮਾਗ ਚੋਂ ਸਾਰੇ ਗਾਣੇ ਨਿਕਲੇ ਪਏ ਆ, ਵਧੀਆ ਗਾਣੇ ਸੀ।
ਜੀ।
ਜੇਲ੍ਹ ਬਠਿੰਡੇ ਵਾਲੀ ਮਾਪਿਆਂ ਘਰੇ ਬਣਾਤੀ, ਇਦਾਂ ਦਾ ਕੁਝ ਹੁਣ ਮੇਰੇ ਦਿਮਾਗ 'ਚ ਨਹੀਂ ਹੈਗਾ।
ਠੀਕ ਹੈ
ਫਿਰ ਪੰਦਰਾਂ 'ਚ ਇੱਕ ਗਾਣਾ ਮੈਂ ਕਰਿਆ ਬਈ ਮੀਨੂ ਸਿੰਘ ਦਾ, ਰੋਂਦੇ ਪਰਦੇਸਾਂ ਵਿੱਚ ਪੁੱਤ ਮਾਵਾਂ ਦੇ, ਮਾਵਾਂ ਰੋਂਦੀਆਂ ਪੁੱਤਾਂ ਨੂੰ ਘਰੇ ਯਾਦ ਕਰਕੇ।
ਜੀ। ਅੱਛਾ।
ਉਹਦੀ ਵਰਡਿੰਗ ਬਹੁਤ ਵਧੀਆ ਸੀ ਗਾਣੇ ਦੀ, ਪੂਰਾ ਉਹ ਹੈਗਾ ਸੀ।
ਹਾਂਜੀ।
ਧਰ ਕੇ ਜ਼ਮੀਨਾਂ ਗਹਿਣੇ ਤੁਰ ਗਏ ਜੋ ਬਾਹਰ ਨੂੰ, ਛੱਡ ਕੇ ਬਾਪੂ ਦੇ ਵਿਹੜੇ ਰੰਗਲੀ ਬਹਾਰ ਨੂੰ, ਲੱਗ ਕੇ ਏਜੰਟਾਂ ਪਿੱਛੇ ਹੋ ਗਏ ਬਰਬਾਦ ਜਿਉਂਦੇ ਮਰ ਮਰ ਕੇ, ਰੋਂਦੇ ਪਰਦੇਸਾਂ ਵਿੱਚ ਪੁੱਤ ਨੇ ਮਾਵਾਂ ਦੇ, ਮਾਵਾਂ ਰੋਂਦੀਆਂ ਪੁੱਤਾਂ ਨੂੰ ਘਰੇ ਯਾਦ ਕਰਕੇ।
ਬਿਲਕੁਲ।
ਹਾਂ, ਤੇ ਉਸ ਤੋਂ ਬਾਅਦ ਫਿਰ ਸੋਲਾਂ ਚ ਬਈ ਸਤਾਰਾਂ ਚ, ਸਤਾਰਾਂ ਚ ਵੀ ਹੋਰ ਕਾਫੀ ਗਾਣੇ ਚੋਟੀਆਂ ਦੇ ਵੀ ਨਾਲ ਦੀ ਨਾਲ ਚੱਲੀ ਗਏ।
ਜੀ। ਜੀ।
ਚੋਟੀਆਂ ਦੇ ਕਾਫੀ ਟੈਪਾਂ, ਮੇਰੇ ਖਿਆਲ ਚਾਰ ਪੰਜ ਕੈਸਟਾਂ ਚ ਗਾਣੇ ਆਏ ਆ, ਸੀਡੀਆਂ ਚ।
ਠੀਕ ਹੈ ਜੀ।
ਤੇ ਫਿਰ ਅਸੀਂ ਇੱਕ ਗਾਣਾ ਕਰਿਆ ਗੁਰਮੀਤ ਮਾਨ ਦੀ ਕੁੜੀ ਦਾ ਬਾਈ,
ਜੀ।
ਬੁਲਟ, ਤੇ ਉਹਦਾ ਵੀ ਵੀਡੀਓ ਵੂਡੀਓ ਵਧੀਆ ਲਾਇਆ ਉਹਨਾਂ ਨੇ।
ਉਹ ਤੁਸੀਂ ਲਿਖਿਆ ਸੀ ਜੀ?
ਹਾਂ, ਬੁਲਟ ਵੀ ਆਪਣਾ ਲਿਖਿਆ ਸੀ ਉਹਦਾ,
ਜੀ।
ਉਹ ਬਾਰ ਟਾਈਪ ਸੀਗਾ।
ਜੀ।
ਤੇ ਉਸ ਤੋਂ ਬਾਅਦ ਫਿਰ ਮਤਲਬ ਸੋਲਾਂ ਸਤਾਰਾਂ ਕੁ ਚ ਆ ਕੇ ਬਈ ਮੈਂ ਮਿਊਜ਼ਿਕ ਅੰਪਾਇਰ ਆ ਜਿਹੜਾ ਮੁੰਡਾ ਬਾਈ, ਉਹਦੇ ਨਾਲ ਜੁੜਿਆ ਕਾਫੀ।
ਠੀਕ ਹੈ ਜੀ।
ਕੋਈ ਮਤਲਬ ਪਰਿਵਾਰਕ ਰਿਸ਼ਤੇ ਵਾਲੀ ਗੱਲ ਹੋ ਗਈ, ਬਹੁਤ ਨੇੜੇ ਹੋ ਗਿਆ ਸੀ।
ਜੀ।
ਫਿਰ ਬਾਈ ਨੇ ਸੋਲਾਂ ਤੋਂ ਲੈ ਕੇ ਬਹੁਤ ਗਾਣੇ ਮੇਰੇ ਕਰੇ ਵਧੀਆ ਵਧੀਆ ਸੀ, ਜਿਵੇਂ ਮੰਨ ਲਓ ਗੁਰਲੇਜ ਅਖਤਰ ਤੇ ਕੈਲੀ ਨਾਲ ਗਾਣਾ ਕਰਿਆ।
ਉਹ ਤੁਹਾਡਾ ਗਾਣਾ ਹੈ?
ਹਾਂ, ਸ਼ਰਧਾਂਜਲੀ ਗਾਣਾ ਜਿਹੜਾ ਆਪਣਾ।
ਇਹ ਅੱਛਾ, ਫਤਿਹਗੜ੍ਹ ਸਾਹਿਬ ਵਾਲਾ ਜੀ, ਬਿਲਕੁਲ।
ਹਾਂ, ਚੱਲੋ ਸ਼ਰਧਾਂਜਲੀ ਦੇ ਆਈਏ ਦੋ ਸਿੱਖ ਪੰਥ ਦੇ ਸ਼ੇਰਾਂ ਨੂੰ।
ਹਾਂਜੀ।
ਫਿਰ ਉਸ ਤੋਂ ਬਾਅਦ ਉਹਨੇ ਫਿਰ ਤਾਂ ਲੜੀਵਾਰ ਚੱਲੀ ਹੈ ਕਾਫੀ ਸਾਲ। ਇੱਕ ਸਾਡੇ ਇੱਧਰ ਢੱਡਰੀਆਂ ਦੀ ਗੁੱਡੀ ਸੀ, ਉਹਦਾ ਵੀ ਫਤਿਹਗੜ੍ਹ ਸਾਹਿਬ ਉਹਦਾ ਗਾਣਾ, ਉਹ ਵੀ ਮਤਲਬ ਆਪਾਂ ਹੀ ਲਿਖਿਆ ਸੀਗਾ, ਉਹਦਾ ਪ੍ਰੋਜੈਕਟ ਵੀ ਆਪਣਾ ਹੀ ਸੀਗਾ।
ਜੀ। ਠੀਕ ਹੈ ਜੀ।
ਤੇ ਕੁਛ ਕੁ ਮਤ ਇਹੋ ਜਿਹੇ ਸਿੰਗਰ ਨੇ ਜਿਹੜੇ ਮੇਰੇ ਤੋਂ ਲੈ ਕੇ, ਮੈਨੂੰ ਬਾਅਦ ਚ ਪਤਾ ਲੱਗਦਾ ਵੀ ਗਾਣਾ ਮੇਰੇ ਨਾਂ ਤੇ ਜਦੋਂ ਆ ਜਾਂਦਾ, ਮੈਨੂੰ ਉਦੋਂ ਪਤਾ ਲੱਗਦਾ।
ਇਹ ਬਾਈ ਫਿਰ ਤੁਹਾਨੂੰ ਪਰਿਵਾਰ ਵੱਲੋਂ, ਜਿਵੇਂ ਤੁਹਾਡਾ ਪਰਿਵਾਰ ਆ, ਭੈਣ ਹੋਰੀ ਹੈਗੇ ਆ, ਉਹ ਕਹਿੰਦੇ ਨਹੀਂ ਤੁਹਾਨੂੰ ਵੀ ਤੂੰ ਇਹ ਕਿਹੜੇ ਕੰਮਾਂ 'ਚ ਪੈ ਗਿਆ, ਇੱਧਰੋਂ ਕਰ ਨਿਕਲ ਗਏ?
ਹਾਂਜੀ। ਹਾਂ, ਨਹੀਂ, ਪਹਿਲਾਂ ਪਹਿਲਾਂ ਕਹਿੰਦੇ ਸੀ, ਹੁਣ ਫਿਰ ਉਹਨਾਂ ਨੂੰ ਆਦਤ ਬਣ ਜਾਂਦੀ ਹੈ ਜਦੋਂ ਅਗਲਾ ਕਹਿੰਦਾ ਵੀ ਇਹ ਤਾਂ ਹਟਦਾ ਤਾਂ ਹੈ ਨਹੀਂ।
ਜੀ। ਠੀਕ ਹੈ ਜੀ।
ਹਾਂ, ਬੇਸ਼ੱਕ ਆਪਾਂ ਨੂੰ ਕਮਾਈ ਨਹੀਂ ਕੋਈ ਪ੍ਰੋਫਿਟ ਹੋਇਆ, ਕਿਉਂ ਕੁਛ ਕੁ ਉਹ ਦੇਖਦੇ ਨੇ ਜਦੋਂ ਮੈਂ ਇਹੋ ਜਿਹੇ ਬੰਦਿਆਂ ਨਾਲ ਜੁੜ ਜਾਂਦਾ, ਜਿਹੜੇ ਬੰਦੇ ਮਤਲਬ ਲੋਕ ਤਰਸਦੇ ਆ ਉਹਨਾਂ ਨੂੰ ਮਿਲਣ ਨੂੰ, ਆਪਾਂ ਉਹ ਬੰਦਿਆਂ ਨਾਲ ਜੁੜ ਜਾਂਦੇ ਆ, ਫਿਰ ਉਹਨਾਂ ਦੇ ਉਹ ਮਹਿਸੂਸ ਕਰਦੇ ਆ, ਖੁਸ਼ੀ ਹੁੰਦੀ ਆ ਵੀ ਯਾਰ ਕਹੇ ਜਿਹੇ ਬੰਦੇ ਨਾਲ ਮਿਲਦੇ ਨੇ।
ਹਾਂਜੀ। ਜੀ। ਬਿਲਕੁਲ। ਖੁਸ਼ੀ ਹੁੰਦੀ ਹੈ, ਬਿਲਕੁਲ ਖੁਸ਼ੀ ਮਹਿਸੂਸ। ਜੀ।
ਅਗਲਾ ਕਹਿੰਦਾ ਯਾਰ ਫਲਾਨੇ ਬੰਦੇ ਨੂੰ ਤਾਂ ਮਿਲਣਾ ਮੁਸ਼ਕਲ ਆ, ਉਹ ਬੰਦਾ ਤੁਹਾਡਾ ਨਾਲ ਫਿਰਦਾ ਉਹਦੇ।
ਜੀ।
ਹਾਂ, ਇਹ ਕਰਕੇ ਤੇ ਬਸ ਸਤਾਰਾਂ ਕੁ ਚ ਆ ਕੇ ਬਾਈ ਨਾਲ ਜੁੜਿਆ। ਬਾਈ ਨਾਲ ਜੁੜ ਕੇ ਕਾਫੀ ਗਾਣੇ ਆਏ, ਜਿਹਦੇ ਵਿੱਚ ਮੰਨ ਲਾ ਕਹਿਲੇ ਉਹ ਤਾਂ ਗੁਰਲੇਜ ਭਾਣੀ ਦਾ ਤਾਂ ਤੁਹਾਨੂੰ ਦੱਸ ਹੀ ਦਿੱਤਾ, ਆਪਣਾ ਪ੍ਰਵੀਨ ਭਾਰੜਾ ਨੇ ਗਾਇਆ ਗਾਣਾ, ਤੇ ਦੀਪਕ ਢਿੱਲੋਂ ਨੇ, ਰਾਏ ਜੁਝਾਰ ਨੇ, ਹਾਂ ਹਾਂ,
ਜੀ। ਹਾਂਜੀ। ਅੱਛਾ, ਤੁਹਾਡੇ ਗਾਣੇ ਗਾਏ ਨੇ। ਬਹੁਤ ਨਾਮੀ ਸਿੰਗਰ ਨੇ ਜੀ ਦੀਪਕ ਢਿੱਲੋਂ, ਰਾਏ ਜੁਝਾਰ, ਹਨਾ?
ਵੀਰ ਦਵਿੰਦਰ, ਤੇ ਮੇਰੇ ਖਿਆਲ ਹੋਰ ਵੀ ਮੇਰੇ ਹੁਣ ਦਿਮਾਗ ਚੋਂ ਬਾਹਰੇ ਆ।
ਬਿਲਕੁਲ, ਵੀਰ ਦਵਿੰਦਰ ਜੀ।
ਇੱਕ ਪਿੱਛੇ ਕਾਸ਼ਮ ਸੰਧੂ ਆਇਆ ਤੀ, ਪਿੱਛੇ ਇੱਕ ਗਾਣਾ ਉਹਦਾ ਆਇਆ ਤੀ ਭੈਣ ਦਾ, ਰੁਪਿੰਦਰ ਹਾਂਡਾ ਦਾ, ਤੇਰੀ ਕਿਰਪਾ।
ਜੀ। ਉਹ ਤੁਸੀਂ ਲਿਖਿਆ ਜੀ ਗਾਣਾ?
ਹਾਂ ਬਾਈ, ਉਹ ਵੀ ਹਾਂ ਬਾਬੇ ਗੁਰਪੁਰਬ ਤੇ ਆਇਆ ਸੀਗਾ।
ਰੁਪਿੰਦਰ ਸਾਡਾ ਗਾਣਾ ਤੁਸੀਂ ਲਿਖਿਆ ਜੀ? ਜੀ।
ਤੇ ਮੈਂ ਹੋਰ ਵੀ ਹੋਣਗੇ ਕਾਫੀ ਗਾਣੇ ਦਿਮਾਗ ਚੋਂ ਬਾਹਰੇ ਲਿਸਟ, ਜਾਣੀ ਕੁੱਲ ਮਿਲਾ ਕੇ ਜੇ ਸਾਰੇ ਗਾਣੇ ਜੋੜੀਏ ਤਾਂ ਡੇਢ ਸੌ ਦੇ ਲਗਭਗ ਹੋ ਜਾਣ।
ਚਲੋ ਵਧੀਆ ਗੱਲ ਹੈ, ਤੁਸੀਂ ਲਿਖ ਚੁੱਕੇ ਹੋ।
ਹਾਂ, ਇੰਨੇ ਰਿਕਾਰਡ ਹੋ ਚੁੱਕੇ ਆਪਣੇ ਗਾਣੇ।
ਇਹ ਬਾਈ ਜਦੋਂ ਤੁਸੀਂ ਮੰਨ ਲਓ ਗਾਣੇ ਲਿਖ, ਰਿਕਾਰਡ ਹੋ ਗਏ ਡੇਢ ਸੌ ਪਲੱਸ, ਤੁਸੀਂ ਗਾਣਾ ਲਿਖਦੇ ਹੋ, ਮਨ ਦੇ ਵਿੱਚ ਆਪਣੇ ਖਿਆਲ ਆਉਂਦਾ ਵੀ ਆਪਣੇ ਆਹ ਵਿਸ਼ੇ ਤੇ ਗਾਣਾ ਲਿਖਣਾ ਨਾ, ਤੁਸੀਂ ਉਹ ਫਿਰ ਗਾਣਾ ਕਾਪੀ ਤੇ ਕਿਸ ਤਰ੍ਹਾਂ ਉਤਾਰਦੇ ਹੋ?
ਹਾਂਜੀ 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 ਹਾਂਜੀ। ਨਹੀਂ ਬਾਈ, ਮੈਂ ਲਿਖ ਲੈਣਾ, ਬਟ ਹੁਣ ਤਾਂ ਮੈਨੂੰ ਮੈਨੂੰ ਲੱਗਦਾ ਵੀ ਪੰਜ ਸਾਲ ਹੋ ਗਏ ਹੋਣਗੇ ਮੈਂ ਕਾਪੀ ਤੇ ਗਾਣਾ ਹੀ ਨਹੀਂ ਲਿਖਿਆ, ਮੋਬਾਈਲ 'ਚ ਹੀ ਟਾਈਪ ਕਰ ਲੈਂਦਾ।
ਅੱਛਾ, ਤੁਸੀਂ ਲਿਖ ਲੈਂਦੇ ਹੋ। ਅੱਛਾ, ਮੈਂ ਸਾਰਾ ਕੁਝ ਸਿੱਖ ਗਏ।
ਹਾਂ, ਟੋਟਲ ਸ਼ਬਦ ਮੈਂ ਇੰਗਲਿਸ਼ ਪੜ੍ਹ ਵੀ ਲੈਣਾ, ਬਟ ਲਿਖਣੀ ਥੋੜ੍ਹੀ ਦਿੱਕਤ ਆਉਂਦੀ ਹੈ, ਪੜ੍ਹ ਲੈਣਾ ਇੰਗਲਿਸ਼।
ਤੁਸੀਂ ਬੋਲ ਦੇ ਵਿੱਚ ਦਰਸ਼ਕ ਵੀਰ ਕਹਿੰਦੇ ਵੀ ਇਹਦਾ ਇੰਗਲਿਸ਼ ਵੀ ਬਾਈ ਬੋਲ ਦਿੰਦਾ, ਵੀ ਕੁਝ ਪੜ੍ਹੇ ਹੋਣਗੇ।
ਹਾਂ ਹਾਂ, ਕਹਿ ਦਿੰਦਾ।
ਮੰਨ ਲਓ ਲੱਗਦਾ ਜੀ, ਮੈਨੂੰ ਵੀ ਲੱਗਦਾ ਵੀ ਤੁਸੀਂ ਇੰਗਲਿਸ਼ ਬੋਲ ਦੇ ਵਿੱਚ ਵੀ ਲੱਗਦਾ ਤੁਸੀਂ ਪੜ੍ਹੇ ਲਿਖੇ ਹੋਵੋਗੇ।
ਹਾਂ ਹਾਂ। ਫਿਰ ਉਧਰ ਬਈ ਜਦੋਂ ਦਾ ਮੈਂ ਇੰਗਲੈਂਡ ਚਾਰ ਸਾਲ ਹੋ ਗਏ ਲਗਾਤਾਰ, ਚਾਰ ਪੰਜ ਤਿੰਨ ਚਾਰ ਮਹੀਨੇ ਉਧਰ ਲਾਏ ਉਹਨਾਂ, ਤੇ ਉਹ ਫਿਰ ਅਸਰ ਤਾਂ ਪੈਂਦਾ ਹੀ ਆ ਨਾ ਲੋਕਾਂ ਨੂੰ ਦੇਖ ਦੇਖ।
ਜੀ। ਬਿਲਕੁਲ ਜੀ, ਬਿਲਕੁਲ।
ਹਾਂ,
ਇੰਗਲੈਂਡ ਕਿਸ ਤਰ੍ਹਾਂ ਗਏ ਜੀ?
ਇੰਗਲੈਂਡ ਬੱਚੇ ਗਏ ਹੋਏ ਨੇ।
ਠੀਕ ਹੈ ਜੀ।
ਹਾਂ, ਘੁੰਮਣ ਚੱਲ ਜਾਂਦੇ ਆ, ਛੇ ਮਹੀਨੇ ਲਾਏ ਉਹਨਾਂ, ਕਦੇ ਚਾਰ ਮਹੀਨੇ ਦੋ ਮਹੀਨੇ ਲਾਏ ਉਹਨਾਂ, ਘੁੰਮ ਕੇ ਮੁੜ।
ਜੀ।
ਤੇ ਇੰਗਲੈਂਡ ਵੀ ਇੱਕ ਗਾਣਾ ਕੀਤਾ ਸੀ ਆਪਾਂ।
ਅੱਛਾ ਜੀ।
ਹਾਂ, ਉੱਥੇ ਆਪਣਾ ਮਿੱਤਰ ਹੈ ਇੱਕ ਰੂਫਰ, ਉਹਦੇ ਵੀਡੀਓ 'ਚ ਵੀ ਫਿਰ ਉਹਨਾਂ ਨੇ ਲਿਆ, ਵਧੀਆ ਵਿਚਾਰੇ ਨੇ ਆਦਰ ਮਾਨ ਵੀ ਕੀਤਾ ਬਾਅਦ ਦੇ ਵਿੱਚ।
ਠੀਕ ਹੈ ਜੀ। ਜੀ।
ਹਾਂ।
ਤੇ ਬਾਈ ਫਿਰ ਤੁਹਾਨੂੰ ਸੰਘਰਸ਼ ਵੀ ਕਰਨਾ ਪਿਆ ਹੋਣਾ ਵੀ ਇਸ ਤਰ੍ਹਾਂ ਜਿਵੇਂ ਵੀਰ ਦਵਿੰਦਰ ਹੋਰੀ ਐਡੇ ਬੜੇ ਸਿੰਗਰ ਆ ਗਏ ਹਨਾ, ਤੁਸੀਂ ਉਹਨਾਂ ਤੱਕ ਪਹੁੰਚੇ, ਕਿਸ ਤਰ੍ਹਾਂ ਪਹੁੰਚੇ?
ਹੂੰ। ਉਹਨਾਂ ਤੱਕ ਮਤਲਬ ਇੱਕ ਜਰੀਆ ਜਿਹੜਾ ਮੇਰੇ ਤੁਹਾਨੂੰ ਦੱਸ ਕੇ ਹਟਿਆ, ਮੇਰਾ ਮਿੱਤਰ ਹੈ ਮਿਊਜ਼ਿਕ ਅੰਪਾਇਰ।
ਜੀ, ਉਹਦੇ ਥਰੂ ਗਏ।
ਹਾਂ, ਬਾਈ ਨਾਲ ਮਤਲਬ ਮੇਰਾ ਰਾਬਤਾ ਹੋਇਆ, ਬਾਈ ਨੇ ਕਦੇ ਗੱਲ ਕਰਨੀ ਵੀ ਕਾਲੇ ਕੋਈ ਗਾਣਾ ਨਹੀਂ ਲਿਖਿਆ ਹੋਇਆ ਯਾਰ, ਆਹ ਬੰਦੇ ਦਾ ਗਾਣਾ ਪਿਆ, ਤੈਂ ਕਰਨਾ ਜਾਂ ਦੇਖ ਲਾ।
ਜੀ।
ਜਾਂ ਜਿਵੇਂ ਅਸੀਂ ਦਿੱਲੀ ਤੇ ਗਾਣਾ ਕਰਿਆ ਸੀ ਦੀਪਕ ਢਿੱਲੋਂ ਦਾ, ਵੀਰ ਦਵਿੰਦਰ ਦਾ ਵੀ ਦਿੱਲੀ ਤੇ ਆਇਆ ਸੀ ਉਦੋਂ ਧਰਨੇ ਦੇ ਵਿੱਚ।
ਜੀ। ਜੀ।
ਉਦੋਂ ਉਦੋਂ ਅਸੀਂ ਕਾਫੀ ਆਪ ਚ ਮਿਲਦੇ ਗਿਲਦੇ ਰਹਿੰਦੇ ਤੇ ਬਾਈ ਹੁਣ ਤਾਂ ਬਾਈ ਚੰਡੀਗੜ੍ਹ ਜਾ ਬਾਗਿਆ ਜਾਦੇ, ਉਦੋਂ ਬਰਨਾਲੇ ਸੀ।
ਜੀ।
ਵੇਲ ਹੁੰਦਾ ਜਾਂ ਕੋਈ ਸਿੰਗਰ ਮੌਕੇ ਤੇ ਆਇਆ ਹੁੰਦਾ।
ਜੀ।
ਅਸੀਂ ਜਦੋਂ ਗਾਣਾ ਵੀਰ ਦਵਿੰਦਰ ਦਾ ਕੀਤਾ, ਉਦੋਂ ਵੀਰ ਦਵਿੰਦਰ ਤਾਂ ਕੈਨੇਡਾ ਸੀ।
ਅੱਛਾ।
ਅਸੀਂ ਇਧਰੋਂ ਮਿਊਜ਼ਿਕ ਕਰਕੇ ਭੇਜਤਾ, ਉਹਨੇ ਉਧਰੋਂ ਡੱਬ ਕਰਕੇ ਭੇਜਤਾ। ਬਸ ਤਿੰਨ ਚਾਰ ਦਿਨਾਂ ਚ ਉਹਨੂੰ ਪਤਾ ਲੱਗਿਆ ਵੀ ਵੀਡੀਓ ਆ ਗਿਆ।
ਜੀ।
ਧਰਨੇ ਧੁਰਨੇ 'ਚ ਅਸੀਂ ਵੀਡੀਓ ਬਣਾ ਲਈ।
ਠੀਕ ਹੈ ਜੀ।
ਕਦੇ ਚੀਮੇ ਲੱਗਿਆ ਹੁੰਦਾ, ਕਦੇ ਇਧਰ ਲੌਂਗੋਵਾਲ ਲੱਗਿਆ ਹੁੰਦਾ।
ਜੀ।
ਹੂੰ।
ਇੱਕ ਬਾਈ ਤੁਹਾਡਾ ਹੁਣ ਪਿੱਛੇ ਗਾਣਾ ਆਇਆ ਥਾਰ ਦੇ ਉੱਪਰ, ਤੁਸੀਂ ਥਾਰ ਲਈ ਤੁਹਾਨੂੰ ਵਧਾਈਆਂ ਬਹੁਤ ਬਹੁਤ ਪਹਿਲਾਂ ਤਾਂ ਪਰਮਾਤਮਾ ਵਧਾਵੇ, ਤਰੱਕੀਆਂ ਬਖਸ਼ੇ।
ਸੋਨੂੰ ਵੀ ਲੱਖ ਲੱਖ, ਸੋਨੂੰ ਵੀ ਵਧਾਵੇ ਮਹਾਰਾਜ ਸੱਚੇ ਪਾਤਸ਼ਾਹ।
ਤੁਸੀਂ ਸੁਣਨ ਚ ਆਇਆ ਵੀ ਤੁਸੀਂ ਜਿਹੜਾ ਥਾਰ ਤੇ ਗਾਣਾ ਲਿਖਿਆ ਵੀ ਤੁਸੀਂ ਵੀਹ ਕੁ ਮਿੰਟਾਂ 'ਚ ਲਿਖਤਾ ਸੀ, ਉਹ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਆਪਾਂ ਥਾਰ ਤੇ ਥਾਰ ਉੱਪਰ ਲੈ ਕੇ ਲਿਖਣਾ ਗਾਣਾ?
ਹਾਂਜੀ, ਬਸ ਵੀਹ ਬਾਈ ਮਿੰਟਾਂ 'ਚ ਹੀ ਲਿਖਿਆ ਗਿਆ। ਉਹ ਤਾਂ ਇਦਾਂ ਸੀਗਾ, ਅਸੀਂ ਤਾਂ ਨਾ ਕੋਈ ਜਿਹੜਾ ਸਿੰਗਰ ਵੀਰ ਮੇਰੇ ਨਾਲ ਹੀ ਬੈਠਾ ਸੀ, ਸਿਦਕ ਵੀਰ, ਗੱਡੀ 'ਚ ਹੀ ਬੈਠੇ ਤੇ ਆਪਣੀ 'ਚ।
ਜੀ।
ਅਸੀਂ ਨਾ ਕੋਈ ਹੋਰ ਗਾਣਾ ਕਰੀ ਜਾਂਦੇ ਸੀ, ਉਹਦਾ ਇੱਕ ਲਾਸਟ ਵਾਲਾ ਅੰਤਰਾ ਰਹਿੰਦਾ ਸੀ। ਉਹ ਸਟੂਡੀਓ 'ਚ ਉੱਠ ਕੇ ਆ ਕੇ ਮੈਨੂੰ ਕਹਿੰਦਾ ਵੀ ਅੱਜ ਮਿਲੇ ਆਂਗੇ, ਨਾਲੇ ਹੈਗਾ ਮਿਊਜ਼ਿਕ ਵਾਲੇ ਬਾਈ ਲਵੇ ਟਾਈਮ, ਵੀ ਆਪਾਂ ਗਾਣਾ ਤੂੰ ਅੰਤਰਾ ਪੂਰਾ ਕਰਦੇ, ਆਪਾਂ ਡੱਬ ਕਰ ਦਈਏ, ਫਾਈਨਲ ਕਰ ਦਈਏ ਗਾਣਾ।
ਜੀ।
ਚੱਲ ਮੈਂ ਕਿਹਾ ਚੱਲ ਯਾਰ, ਮੈਂ ਬੈਠੇ ਗੱਡੀ ਜਾ ਕੇ ਬਹਿ ਗਏ। ਮੈਨੂੰ ਕਹਿੰਦਾ ਬਾਈ ਗੱਡੀ ਗੱਡੀ ਆ।
ਅੱਛਾ ਜੀ।
ਮੈਂ ਕਿਹਾ ਯਾਰ ਤੈਂ ਕਹਿੰਦਾ ਗੱਡੀ ਗੱਡੀ ਆ ਵੀ ਪੰਜ ਤਾਕਿਆਂ ਵਾਲੀ ਹੈ ਵੀ ਸਰਾਈ। ਕਹਿੰਦਾ ਸੁਣੀ ਤਾਂ ਹੈਗੀ ਤੇ ਅੱਜ ਵਿੱਚ ਬਹਿ ਕੇ ਵੀ ਦੇਖ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਚਲੋ ਧੰਨਵਾਦ ਭਾਈ। ਕਹਿੰਦਾ ਵਧਾਈਆਂ।
ਹਾਂਜੀ।
ਮੈਂ ਕਿਹਾ ਬਾਈ ਤੈਨੂੰ ਵੀ ਵਧਾਵੇ ਰੱਬ। ਐ ਕਰਦੇ ਕਰਦੇ ਕਹਿੰਦਾ ਕਿੰਨੇ ਦੀ ਲਈ ਆ? ਮੈਂ ਕਿਹਾ ਬਾਈ ਪੱਚੀ ਕੁ ਲੱਖ ਰੁਪਈਆ ਲੱਗ ਗਿਆ।
ਜੀ।
ਕਹਿੰਦਾ ਪੱਚੀ ਲੱਖ ਲੱਗ। ਕਹਿੰਦਾ ਯਾਰ ਵੀਡੀਓ ਵੂਡੀਓ ਕਰਨ ਨੂੰ ਸਿਰਾ ਆਪਾਂ ਨੂੰ ਨਜ਼ਾਰਾ ਆ ਗਿਆ, ਮਤਲਬ ਵੀਡੀਓ ਕਰਿਆ ਕਰਾਂਗੇ।
ਠੀਕ ਹੈ ਜੀ।
ਨਾਲੇ ਕਹਿੰਦਾ ਲੋੜ ਪੈਂਦੀ ਰਹਿੰਦੀ ਹੈ ਵੀਡੀਓ 'ਚ ਵੀ, ਉਦਾਂ ਆ ਜਿਹੜੀਆਂ ਆਹ ਬਣਾਉਂਦੇ ਆ ਆਪਾਂ ਰੀਲਾਂ ਰੂਲਾਂ, ਇਹਦੇ 'ਚ ਵੀ ਨਜ਼ਾਰਾ।
ਹਾਂਜੀ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇਰੀ ਐ, ਮੇਰੀ ਹੋਈ ਕਿ ਤੇਰੀ ਹੋਈ।
ਜੀ।
ਚੱਲ ਕਹਿੰਦਾ ਇਹਦੇ ਤੇ ਗਾਣਾ ਲਿਖ ਕੋਈ।
ਅੱਛਾ ਜੀ।
ਮੈਂ ਕਿਹਾ ਯਾਰ ਇਹ ਤੇ ਗਾਣਾ ਲਿਖੀ। ਚੱਲ ਜੀ, ਮੈਂ ਕਿਹਾ ਤਾਂ ਫਿਰ ਆਪਣੀ ਹੈ, ਆਪਾਂ ਆਪ ਦੇ ਤੇ ਲਿਖ ਲੈਂਦੇ ਹਾਂ।
ਠੀਕ ਹੈ ਜੀ।
ਬਸ ਮੈਨੂੰ ਲੱਗਦਾ ਵੀਹ ਬਾਈ ਮਿੰਟ ਲੱਗੇ ਹੋਣਗੇ। ਉਹ ਤਾਂ ਉੱਥੇ ਹੀ ਰਹਿ ਗਿਆ ਜਿਹੜਾ ਲਿਖਦੇ ਤੇ ਪਹਿਲਾਂ ਵਾਲਾ ਉਹ ਵਿੱਚ ਹੀ ਰਹਿ ਗਿਆ ਇਹ।
ਅੱਛਾ, ਉਹ ਵਿੱਚ ਹੀ ਰਹਿ ਗਿਆ, ਨਵਾਂ ਗਾਣਾ ਲਿਖ ਇਹ ਕਾਰ ਬੈਠੇ ਨੇ ਵਿੱਚ ਹੀ ਲਿਖਤਾ ਜੀ।
ਹਾਂ, ਬਸ ਕਾਰ 'ਚ ਅਸੀਂ ਸਤਾਈ ਅੰਤਰਾ ਜਦੋਂ ਬਣਾ ਕੇ ਲਗੇ, ਬਾਈ ਨੂੰ ਕਿਹਾ ਵੀ ਯਾਰ ਐਂ ਕਰਕੇ ਇੱਕ ਹੋਰ ਗਾਣਾ ਕੰਪੋਜ਼ ਕਰਕੇ ਦੇਖ ਅੰਦਰ ਜਾ ਕੇ।
ਹਾਂਜੀ। ਜੀ।
ਉਹਨੇ ਬਾਈ ਜਦੋਂ ਕੰਪੋਜ਼ ਕਰਕੇ ਦੇਖਿਆ, ਮਤਲਬ ਤਿੰਨ ਚਾਰ ਟਰੈਕ ਧਰ ਕੇ ਦੇਖੇ, ਇੱਕ ਟਰੈਕ ਮੈਨੂੰ ਕਿਹਾ, ਮੈਂ ਇਹ ਤੇ ਕਰ ਯਾਰ। ਉਹਨੇ ਕਰਿਆ ਜਦੋਂ, ਬਸ ਸਾਨੂੰ ਪਸੰਦ ਆ ਗਿਆ।
ਕਿਹੜਾ ਗਾਣਾ ਬਾਈ ਮਾੜਾ ਸੁਣਾਓ।
ਅਮ ਪੱਚੀ ਲੱਖ ਲਾਤਾ ਪੂਰਾ ਕੈਸ਼ ਜੱਟੀਏ, ਕਰ ਮੇਰੇ ਸਿਰ ਤੇ ਤੂੰ ਐਸ਼ ਜੱਟੀਏ।
ਜੀ।
ਕਹਿੰਦੀ ਤੀ ਸ਼ਰੀਕਾਂ ਦੇ ਮੈਂ ਢਿੱਡ ਫੂਕਣੇ, ਆਹ ਲੈ ਪੂਰੀ ਹੋ ਗਈ ਫਰਮਾਇਸ਼ ਜੱਟੀਏ। ਬਹਿ ਜਾ ਖੱਬੀ ਸ਼ੀਟ ਤੇ ਨਜ਼ਾਰੇ ਲੁੱਟੀਏ, ਕਿਹੜਾ ਜੱਟ ਅਹ ਕਿਹੜਾ ਦੁਨੀਆ ਤੇ ਆਉਣਾ ਵਾਰ-ਵਾਰ ਜੱਟ ਨੇ, ਲੈ ਕੇ ਪੰਜ ਤਾਕੀਆਂ ਵਾਲੀ ਥਾਰ ਜੱਟ ਨੇ, ਕਰ ਤੇ ਸ਼ਰੀਕ ਗੋਡੇ ਭਾਰ ਜੱਟ ਨੇ।
ਜੀ।
ਟੌਰ ਨਾਲ ਜ਼ਿੰਦਗੀ ਜਿਉਣੀ ਬੱਲੀਏ, ਭਾਵੇਂ ਜ਼ਿੰਦਗੀ ਜਿਉਣੀ ਦਿਨ ਚਾਰ ਜੱਟ ਨੇ, ਲੈ ਕੇ ਪੰਜ ਤਾਕੀਆਂ ਵਾਲੀ ਥਾਰ।
ਬਿਲਕੁਲ। ਇਹ ਬਾਈ ਹੁੰਦਾ ਆਪਦੀ ਮਿਹਨਤ ਨਾਲ ਵਿੱਚ ਲੋਕ ਕਹਿਣਗੇ ਆਹ ਲੈ ਥਾਰ ਲੈਂਦੀ, ਤੁਸੀਂ ਆਪਦੀ ਮਿਹਨਤ ਨਾਲ ਲੈ ਕੇ ਆਏ। ਲੋਕ ਉਹ ਚੀਜ਼ ਨਹੀਂ ਦੇਖਦੇ ਬੰਦੇ ਨੇ ਦਿਨ ਰਾਤ ਮਿਹਨਤ ਕੀਤੀ ਹੈ। ਤੁਸੀਂ ਸਤਾਸੀ ਅਠਾਸੀ ਦਾ ਦੌਰ ਦੇਖਿਆ, ਸਾਈਕਲਾਂ ਤੇ ਜਾਂਦੇ ਤੁਸੀਂ ਕਹਿੰਦੇ ਪੰਦਰਾਂ ਸੌ ਦਿਹਾੜੀ ਮਹੀਨੇ ਦਾ ਮਿਲਦਾ ਸੀ, ਤੀਹ ਰੁਪਏ ਦਿਨ ਦੀ ਪੈ ਨਾ, ਸੌਰੀ ਪੰਜਾਹ ਰੁਪਏ ਦਿਨ ਦੇ ਪਏ ਹੈ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ, ਪੰਜਾਹ ਰੁਪਏ ਦਿੰਦੇ। ਹਾਂਜੀ, ਸਹੀ ਗੱਲ ਹੈ ਜੀ।
ਪੰਜਾਹ ਰੁਪਏ ਨਾਲ ਕੀ ਬਣਦਾ ਆਪਾਂ ਨੂੰ ਪਤਾ। ਮਿਹਨਤ ਨਾਲ ਬੰਦਾ ਇੱਥੇ ਤੱਕ ਆ ਸਕਦਾ, ਮਿਹਨਤ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ, ਮਿਹਨਤ ਤਾਂ ਜ਼ਰੂਰੀ ਹੈ ਫਿਰ ਬਾਈ ਜੀ।
ਬਿਲਕੁਲ ਜੀ, ਮਿਹਨਤ ਨਾਲ।
ਹਾਂ, ਮਿਹਨਤ ਬਿਨਾਂ ਨਹੀਂ ਕੁਛ ਬਣਦਾ, ਮਿਹਨਤ ਤਾਂ ਜ਼ਰੂਰੀ ਹੈ ਨਾ।
ਜੀ।
ਬਿਲਕੁਲ। ਤੇ ਬਾਈ ਫਿਰ ਤੁਹਾਨੂੰ ਇਹਦੇ ਵਿੱਚ ਜਿਵੇਂ ਹੁਣ ਤੁਸੀਂ ਗਾਣੇ ਦਿੰਦੇ ਹੋ, ਆਪਾਂ ਕਹਿੰਦੇ ਵੀ ਰੁਪਈਏ ਵਗੈਰਾ ਤੁਹਾਨੂੰ ਮਿਲਦੇ ਨੇ ਕੁਛ ਕਿ ਵਿੱਚ ਲੋਕ ਕਹਿੰਦੇ ਨਾ ਯਾਰ ਅਸੀਂ ਨਹੀਂ ਦਿੰਦੇ ਕਰਦੇ ਗੀਤਕਾਰਾਂ ਨੂੰ ਆਪਾਂ ਸੁਣਦੇ ਹਾਂ ਹਨਾ?
ਨਹੀਂ, ਕਈ ਗੱਲਾਂ ਨੇ। ਹੁਣ ਕੁਛ ਕੁ ਮੇਰੇ ਆਪਦੇ ਇਦਾਂ ਦੇ ਸਿੰਗਰ ਨੇ, ਮੇਰੇ ਉਹਨਾਂ ਨਾਲ ਤਾਲਮੇਲ ਨੇ, ਮੈਂ ਉਹਨਾਂ ਤੋਂ ਮੰਗ ਹੀ ਨਹੀਂ ਸਕਦਾ।
ਪਰਿਵਾਰ ਪਰਿਵਾਰਕ ਬਣ ਗਏ, ਠੀਕ ਜੀ।
ਹਾਂ, ਪਰਿਵਾਰਕ ਰਿਲੇਸ਼ਨ ਹੈ ਜਿਨ੍ਹਾਂ ਉਹਨਾਂ ਤੋਂ ਮੰਗ। ਹੁਣ ਰਮਲਾ ਸਾਹਿਬ ਤੇ ਮੈਂ ਉਹਨਾਂ ਨਾਲ ਕਿਵੇਂ, ਜਾਂ ਹਾਕਮ ਹੈ, ਆਪਣੇ ਬੇਟੇ ਦਾ ਵਿਆਹ ਸੀ, ਛੱਬੀ ਗਾਉਣ ਵਾਲੇ ਲੱਗੇ ਹੋਏ ਸੀ।
ਜੀ। ਬੇਟੇ ਦੇ ਵਿਆਹ ਤੇ ਛੱਬੀ ਗਾਉਣ ਵਾਲੇ
ਹਾਂ, ਆਪਾਂ ਜਦੋਂ ਇੰਨੇ ਸਿੰਗਰ ਸੱਦ ਸਕਦੇ ਹਾਂ, ਉਹ ਤਾਂ ਹੀ ਆਉਣਗੇ ਜੇ ਆਪਣਾ ਉਹਨਾਂ ਨਾਲ ਰਾਬਤਾ ਪਿਆਰ ਹੈ, ਕਿਉਂਕਿ ਨਾ ਵਿਚਾਰਿਆਂ ਨੇ ਕਿਸੇ ਨੇ ਆਪਣੇ ਤੋਂ ਕੋਈ ਰੁਪਈਆ ਨਹੀਂ ਲਿਆ ਕਿਸੇ ਨੇ ਵੀ।
ਜੀ। ਪਿਆਰ, ਬਿਲਕੁਲ ਹਾਂਜੀ। ਜੀ।
ਹਾਲਾਂਕਿ ਮਜੀਸ਼ਨਾਂ ਤੇ ਆ ਸਾਊਂਡ ਨੂੰ ਤਾਂ ਚੱਲ ਉਹ ਵਿਚਾਰੇ ਗਰੀਬ ਤੇ ਸਾਊਂਡ ਵਾਲਾ ਤੇ ਉਹਦਾ ਵੀ ਆਪਦਾ ਕੰਮ ਤੇ ਉਹਨਾਂ ਨੂੰ ਤਾਂ ਦੇਣੇ, ਹੋਰ ਕਿਸੇ ਨੇ। ਆਪਾਂ ਅੱਜ ਚਲੋ ਪ੍ਰਮਾਤਮਾ ਨੂੰ ਰਮਲਾ ਸਾਹਿਬ ਪਿਆਰੇ ਹੋ ਗਏ ਲਾ ਲਓ, ਬਾਈ ਹਾਕਮ ਹੈਗਾ, ਹੋਰ ਵੀ ਜਿੰਨੇ ਵੀ ਸਿੰਗਰ ਆਏ ਤੇ ਸਾਰੇ ਸੁਣਦੇ ਹੀ ਹੋਣਗੇ, ਮਤਲਬ ਹੀ ਨਹੀਂ ਕਿਸੇ ਨੇ ਦੋ ਰੁਪਈਏ ਨਹੀਂ ਮੰਗੇ।
ਜੀ।
ਹੁਣ ਉਹੇ ਜਿਹੇ ਬੰਦਿਆਂ ਨੂੰ ਮੈਂ ਕਿਵੇਂ ਕਹਿ ਦਾਂ ਮੈਨੂੰ ਪੈਸੇ ਦਿਓ।
ਠੀਕ ਹੈ ਜੀ। ਬਿਲਕੁਲ, ਪਿਆਰ ਬਣ ਜਾਂਦਾ ਇੱਕ ਲੈਣ ਵਿੱਚ
ਹਾਂਜੀ ਹਾਂਜੀ। ਬਾਕੀ ਪੈਸਾ ਵੀ ਨਹੀਂ ਬਾਈ ਮੈਟਰ ਕਰਦਾ ਹਰ ਇੱਕ ਚੀਜ਼ 'ਚ।
ਜੀ।
ਪੈਸਾ ਬਥੇਰਾ ਦੁਨੀਆ ਲਵੇ ਬਥੇਰਾ ਪਿਆ, ਪਰ ਉਹਨਾਂ ਨੂੰ ਵਰਤਣ ਦੀ ਉਹ ਨਹੀਂ ਆਗਿਆ ਹੁੰਦੀ।
ਹਾਂਜੀ।
ਹਾਂ
ਤੇ ਬਾਈ ਫਿਰ ਹੁਣ ਜਿਹੜੇ ਤੁਸੀਂ ਹੋਰ ਵੀ ਗਾਣੇ ਹੁਣ ਲਿਖੇ ਹੋਣਗੇ ਆਪਣੇ ਵੀ ਜਿਹੜੇ ਆ ਰਹੇ ਨੇ ਰਿਕਾਰਡ ਕਰਨੇ ਹੋਣਗੇ?
ਹਾਂ, ਉਹ ਲਗਭਗ ਹਲੇ ਸਤਨਾਮ ਸਰਪ੍ਰਾਈਜ਼ ਹੀ ਆ।
ਜੀ, ਸਰਪ੍ਰਾਈਜ਼ ਹੈ, ਠੀਕ ਹੈ।
ਹਾਂ ਹਾਂ, ਉਹ ਸਰਪ੍ਰਾਈਜ਼ ਹੀ ਆ।
ਇਹ ਬਾਈ ਤੁਸੀਂ ਫਿਰ ਕੋਈ ਕੰਪਨੀ ਵੀ ਆਪਣੀ ਕਰਵਾਈ ਹੈ ਰਜਿਸਟਰ?
ਹਾਂ, ਆਪਣੀ ਕੰਪਨੀ ਰਜਿਸਟਰਡ ਹੋਈ ਹੋਈ ਦਾ ਵੈਸਟ ਮਿਊਜ਼ਿਕ ਬਾਈ।
ਦਾ ਵੈਸਟ ਮਿਊਜ਼ਿਕ।
ਹਾਂ,
ਤੁਸੀਂ ਗਾਣੇ ਉਹਦੇ ਉੱਪਰ ਹੀ ਬਣਾਉਣੇ ਲਗਭਗ ਸਾਰੇ ਜੀ?
ਲਗਭਗ ਨਹੀਂ, ਵਿੱਚ ਬਾਹਰ ਵੀ ਦੇਈ ਜਾਂਦੇ ਆ।
ਜੀ।
ਹਾਂ, ਇੱਕ ਪਿੱਛੇ ਜੇ ਗਾਣਾ ਆਇਆ ਸੀ ਆਪਣਾ, ਪਹਿਲਾਂ ਬਾਹਰ ਦੇਣ ਦਾ ਇਰਾਦਾ ਸੀ, ਫਿਰ ਆਪਾਂ ਆਪਣੇ ਹੀ ਰਿਲੀਜ਼ ਕਰਤਾ ਸੀ।
ਜੀ।
ਉਹ ਵੀ ਪ੍ਰਦੇਸ਼ ਮਤਲਬ ਇਦਾਂ ਦਾ ਇੱਕ ਹੈਗਾ ਵੀ ਰੀਸ ਚੱਲ ਪਈ।
ਕਿਸ ਤਰ੍ਹਾਂ ਜੀ?
ਅਮ ਜਿਵੇਂ ਹਰ ਇੱਕ ਘਰ ਦਾ ਬੱਚਾ ਮੰਨ ਲਓ ਕਹਿੰਦਾ ਵੀ ਮੈਂ ਤਾਂ ਬਾਹਰ ਹੀ ਜਾਣਾ, ਕੋਈ ਇਹੋ ਜਿਹਾ ਬੱਚਾ ਨਹੀਂ ਜਿਹੜਾ ਕਹਦੇ ਮੈਂ ਇੰਡੀਆ 'ਚ ਰਹਿ ਕੇ ਜਾਂ ਪੰਜਾਬ 'ਚ ਰਹਿ ਕੇ ਆਪਦਾ ਪਰਿਵਾਰ ਜਾਂ ਆਪਦੀ ਜ਼ਿੰਦਗੀ ਇੱਥੇ ਸੌਖੀ ਰੱਖਾਂ ਨਾ।
ਜੀ। ਜੀ।
ਪਰ ਜਿਹੜਾ ਦਸਵੀਂ ਕਰ ਗਿਆ ਕੋਈ ਬੱਚਾ, ਜਿਹਨੂੰ ਮਰਜ਼ੀ ਪੁੱਛ ਲਾ ਲਾ, ਕਹਿੰਦਾ ਜਾਣਾ ਤਾਂ ਬਾਹਰ ਹੀ ਜਾਣਾ, ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਹਨਾ।
ਬਿਲਕੁਲ ਜੀ।
ਇਹ ਚੀਜ਼ਾਂ ਨੂੰ ਦੇਖ ਕੇ ਗਾਣਾ ਮੀਨੂ ਸਿੰਘ ਨੇ ਗਾਇਆ ਸੀ, ਗਵਾਇਆ ਸੀ ਮੀਨੂ ਤੋਂ।
ਹਾਂਜੀ।
ਭੀੜ ਲੱਗੀ ਜਾਂਦੀ ਏਅਰਪੋਰਟਾਂ ਵੱਲ ਨੂੰ, ਕੋਈ ਅੱਜ ਚੱਲਾ ਕਿਸੇ ਜਾਣਾ ਕੱਲ ਨੂੰ, ਕਿਹੜੇ ਚੱਕਰਾਂ ਦੇ ਵਿੱਚ ਪੈ ਗਈ ਦੁਨੀਆ, ਗੌਲਦਾ ਨਹੀਂ ਕੋਈ ਵੱਡਿਆਂ ਦੀ ਗੱਲ ਨੂੰ, ਲੋਕੀ ਆਪਣੀਆਂ ਜੜਾਂ ਆਪੇ ਵੱਢੀ ਜਾਂਦੇ ਆ, ਰੀਸੋ ਰੀਸੀ ਰੀਸ ਹੀ ਪੰਜਾਬ ਲੋਕ ਛੱਡੀ ਜਾਂਦੇ ਆ ਕਿ ਰੀਸ ਰੀਸ।
ਜੀ। ਵਾਹ, ਕਿਆ ਬਾਤ, ਸਹੀ ਗੱਲ ਹੈ ਜੀ ਬਿਲਕੁਲ।
ਹੂੰ
ਕਿ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਬਾਹਰ ਦਾ ਬਹੁਤ ਚੱਲ ਰਿਹਾ।
ਹਾਂਜੀ
ਲੋਕ ਜਿਵੇਂ ਦੇਖੋ ਜੀ ਪੁਰਾਣੇ ਆਪਣੇ ਬਜ਼ੁਰਗ ਸੀ ਤਾਂ ਬਹੁਤ ਕੁਝ ਦੇਖਿਆ ਨਾ।
ਹਾਂਜੀ
ਪਹਿਲਾਂ ਕਿੰਨੀ ਇੱਕ ਜਾਣਾ ਹੁੰਦਾ ਸੀ, ਔਲਾਦ ਕਿੰਨੀ ਹੁੰਦੀ ਸੀ ਬਜ਼ੁਰਗ ਦੇ, ਦਸ ਦਸ ਬਾਰਾਂ ਬਾਰਾਂ ਜਣੇ ਬੱਚੇ ਹੁੰਦੇ।
ਹਾਂਜੀ ਹਾਂਜੀ
ਉਦੋਂ ਆਪਣੇ ਆਮਦਨ ਵੀ ਕੁਛ ਨਹੀਂ ਸੀ ਹੁੰਦੀ ਸੀ, ਫਿਰ ਵੀ ਟਾਈਮ ਪਾਸ ਲੋਕਾਂ ਹੁੰਦਾ ਹੁੰਦਾ ਸੀ।
ਹਾਂਜੀ ਹਾਂਜੀ, ਬਹੁਤ ਵਧੀਆ ਹੁੰਦਾ ਸੀ।
ਹੁਣ ਇੱਕ ਬੱਚਾ ਆਪ ਨੂੰ ਪਾਲਣਾ ਬਹੁਤ ਔਖਾ ਹੋ ਰਿਹਾ।
ਹਾਂਜੀ, ਅਸਲ ਦੇ ਵਿੱਚ ਕੀ ਆ ਨਾ ਬਾਈ, ਕਈ ਗੱਲਾਂ ਹੋ ਗਈਆਂ ਇਹਦੇ ਨਾਲ ਹਨਾ।
ਜੀ।
ਇੱਕ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਪੈਸੇ ਦੀ ਆਮੀ ਨਹੀਂ, ਪੈਸੇ ਦੀ ਬਥੇਰੀ ਆਮੀ ਹੈ।
ਜੀ।
ਇੱਕ ਘਰ ਦੇ ਵਿੱਚ ਨਾਰਮਲ ਜੇ ਚਾਰ ਜੀ ਨੇ ਤਾਂ ਚਾਰ ਲੱਖ ਦੇ ਤਾਂ ਫੋਨ ਨੇ ਉਹਨਾਂ ਲਵੇ।
ਜੀ।
ਅੱਛਾ, ਘੱਟੋ ਘੱਟ ਸੱਤ ਅੱਠ ਸੌ ਦਾ ਪੈਕ ਪੈਂਦਾ, ਤਿੰਨ ਚਾਰ ਹਜ਼ਾਰ ਰੁਪਈਆ ਦੋ ਮਹੀਨਿਆਂ ਦਾ ਉਹ ਅੱਬਰਦਾ, ਤਿੰਨ ਚਾਰ ਹਜ਼ਾਰ ਨਾਲ ਤਾਂ ਅਗਲੇ ਸਾਲ ਭਰ ਦਾ ਅੱਗੇ ਰਾਸ਼ਨ ਪਾਣੀ ਆ ਜਾਂਦਾ, ਖਰਚੇ ਤਾਂ ਵਧਣਗੇ।
ਜੀ। ਜੀ। ਬਿਲਕੁਲ ਜੀ ਬਿਲਕੁਲ। ਆਈਫੋਨ ਨਾਰਮਲ ਵੀ ਲੈਂਦਾ ਤਾਂ ਲੱਖ ਰੁਪਏ ਤੋਂ ਘੱਟ ਆਉਂਦਾ ਨਹੀਂ। ਸਹੀ ਗੱਲ, ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਉਹੀ ਗੱਲ ਬ- ਲੈਂਦਾ ਮਾੜਾ, ਗੱਡੀਆਂ ਦਾ ਤੇਲ, ਮੋਟਰਸਾਈਕਲਾਂ ਦਾ ਤੇਲ, ਹੋਰ ਬਹੁਤ ਖਰਚੇ ਬਹੁਤ ਵੱਧ ਗਏ ਨਾ।
ਖਰਚੇ ਬਹੁਤ।
ਇੱਥੋਂ ਤੱਕ ਕਿ ਹੁਣ ਘਰਾਂ 'ਚ ਕੈਮਰਿਆਂ ਬੱਲੇ ਲੱਗੀ ਜਾਂਦੇ ਨੇ, ਨੈੱਟ ਦਾ ਯੁੱਗ ਹੋ ਗਿਆ, ਵਾਈਫਾਈ ਲੱਗੇ, ਪਤਾ ਨਹੀਂ ਕੀ ਕੁਛ ਹੋਈ ਜਾਂਦਾ ਲੋਕਾਂ। ਸਹੂਲਤਾਂ ਸਾਰੀਆਂ ਨੇ, ਪਰ ਉਧਰ ਕਰਜ਼ੇ ਦੀ ਸੂਈ ਵੀ ਚੜੂਗੀ, ਜਿਹਾ ਜਿਹਾ ਸੁੱਖ ਹੋਊ ਹੈ ਜਾਂ।
ਬਿਲਕੁਲ। ਬਾਈ ਫਿਰ ਤੁਹਾਡੇ ਜਿਵੇਂ ਦੋਸਤ ਮਿੱਤਰ ਪਿੰਡ ਦੇ ਮਿਲਦੇ ਹੋਣਗੇ, ਤੁਹਾਨੂੰ ਕਹਿੰਦੇ ਹੋਣਗੇ ਬਈ ਯਾਰ ਕਾਲੇ ਹੁਣ ਤਾਂ ਤੂੰ ਉੱਚੀਆਂ ਉਹ ਜੋੜਾਂ ਚ ਹੋ ਗਿਆ, ਕਹਿੰਦੇ ਹੋਣਗੇ ਯਾਰ ਤੂੰ ਤਾਂ ਸਾਨੂੰ ਕਿੱਥੇ ਬੁਲਾਉਂਦਾ, ਕੋਈ ਏਦਾਂ ਦਾ ਇਹਦਾ ਨਹੀਂ।
ਹਾਂਜੀ ਹਾਂਜੀ। ਨਹੀਂ, ਮੇਰੀ ਇਹ ਫਿਤਰਤ ਨਹੀਂ, ਮੈਂ ਕਿਸੇ ਨੂੰ ਵੀ ਇਹ ਗੱਲ ਕਹਾਂ। ਮੈਂ ਤਾਂ ਦੇਖੋ ਮੇਰੀ ਇੱਕ ਆਮ ਕਹਾਵਤ ਆ, ਜੇ ਕੋਈ ਮੈਨੂੰ ਕੋਈ ਵੀ ਮਿਲਦਾ, ਬਾਈ ਕੀ ਹਾਲ ਆ, ਬਸ ਚੰਗਾ ਬਾਈ, ਵਧੀਆ ਟਾਈਮ ਪਾਸ।
ਮਿਲਣਸਾਰ ਬੰਦੇ ਹੋ, ਬਿਲਕੁਲ।
ਹਾਂ ਵੀ ਬਾਈ ਟਾਈਮ ਪਾਸ ਹੁੰਦਾ। ਇੱਕ ਦੋ ਇੱਕ ਦੋ ਚਹੇਟ ਵੀ ਕਰ ਜਾਂਦੇ ਆ, ਜੇ ਤੇਰਾ ਹਲੇ ਵੀ ਟਾਈਮ ਪਾਸ ਹੁੰਦਾ ਫਿਰ ਹੋਰ ਕੀ।
ਨਹੀਂ ਆਲਾ ਮੇਰੇ ਵਰਗਾ ਤਾਂ ਬੁਲਾਉਂਦੇ ਨਹੀਂ ਛੇਤੀ ਛੇਤੀ ਹੁੰਦਾ ਯਾਰ। ਜੀ
ਮੈਂ ਫਿਰ ਉਹਨੂੰ ਇਹ ਨਾਰਮਲੀ ਗੱਲ ਕਹਿ ਦਿੰਦਾ ਵੀ ਯਾਰ ਟਾਈਮ ਪਾਸ ਤੇ ਇੱਕ ਤਾਂ ਹੁੰਦਾ ਯਾਰ ਟਾਈਮ ਜਿਹਾ ਹੀ ਪਾਸ ਹੁੰਦਾ, ਇੱਕ ਗੱਲ ਬੋਲਣ ਚਾਹੁੰਦੀ ਆ ਵਧੀਆ ਟਾਈਮ ਪਾਸ ਹੁੰਦਾ, ਉਹ ਵਧੀਆ ਚ ਤਾਂ ਮੈਂ ਕਿਹਾ ਚੰਗਿਆਂ ਚ ਹੁੰਦਾ।
ਜੀ ਜੀ ਚੰਗੇ
ਹਾਂ, ਮਤਲਬ ਜੇ ਆਪਾਂ ਐਵੇਂ ਹੀ ਛਾਲਾਂ ਮਾਰੀ ਜਾਈਏ ਐਂ ਉਹ ਹੈ, ਉਹ ਕੀ ਫਾਇਦਾ ਉਹਦਾ? ਉਹ ਤਾਂ ਅਗਲੇ ਨੂੰ ਪਤਾ ਹੀ ਹੁੰਦਾ।
ਜੀ,
ਮੰਨ ਲਓ ਤੁਹਾਨੂੰ ਮੇਰੇ ਬਾਰੇ ਪਤਾ ਹੀ ਆ ਵੀ ਮੈਂ ਕੀ ਆ, ਜਾਂ ਮੈਨੂੰ ਤੁਹਾਡੇ ਬਾਰੇ ਲੋਕਾਂ ਨੂੰ ਵੀ ਪਿੰਡ 'ਚ ਪਤਾ ਹੀ ਹੁੰਦਾ ਵੀ ਆਹ ਬੰਦਾ ਇਹੋ ਜਿਹਾ।
ਬਿਲਕੁਲ ਹਿਸਟਰੀ ਬਣੀ ਬਿਲਕੁਲ ਜੀ। ਹਾਂਜੀ
ਪਰ ਉਹ ਜੇ ਰੌਲਾ ਪਾ ਕੇ ਆਪਾਂ ਆਪ ਦੱਸਾਂਗੇ, ਵਧੀਆ ਗੱਲ ਨਹੀਂ ਲੱਗਦੀ।
ਜੀ। ਤੇ ਬਈ ਫਿਰ ਤੁਹਾਨੂੰ ਪਿੰਡ ਵੱਲੋਂ ਵੀ ਰਿਸਪੌਂਸ ਪੂਰਾ ਵਧੀਆ ਮਿਲਦਾ ਹੋਣਾ ਹਾਂ, ਜ਼ਿੰਮੇਵਾਰੀ ਵੀ ਹਾਂ ਸਾਡੇ ਪਿੰਡ ਦਾ ਹੁੰਦੇ ਆ ਵੀ ਸਾਡੇ ਪਿੰਡ ਦਾ ਬੰਦਾ ਗਾਣੇ ਲਿਖਦਾ।
ਹਾਂ ਹਾਂ ਵਧੀਆ ਬਾਈ, ਵਧੀਆ ਵਧੀਆ ਬਾਈ। ਹਾਂ, ਬਹੁਤ ਲੋਕ ਕਹਿੰਦੇ ਆ, ਜਿਵੇਂ ਮੇਰੇ ਥਾਰ ਗਾਣੇ 'ਚ ਵੀ ਪਿੰਡ ਦੇ ਮੁੰਡਿਆਂ ਦੇ ਕਾਫੀ ਰੋਲ ਲਏ ਆ ਮੈਂ।
ਅੱਛਾ ਜੀ, ਤੁਹਾਡੇ ਪਿੰਡ ਦੇ ਬੰਦਿਆਂ ਦੇ।
ਹਾਂ ਹਾਂ, ਉੱਦਾਂ ਵੀ ਮੇਰੇ ਕਾਫੀ ਗਾਣਿਆਂ 'ਚ ਰੋਲ ਰਹਿੰਦਾ ਬਈ।
ਬਿਲਕੁਲ।
ਮੈਂ ਮਤਲਬ ਪਿਓ ਦਾ ਰੋਲ ਕਰਦਾ ਕਾਫੀ ਗਾਣਿਆਂ 'ਚ, ਲਵ ਹੀਰੇ ਨਾਲ ਵੀ ਆਇਆ।
ਤੇ ਬਈ ਤੁਹਾਡੀ ਗੱਲ ਵਿਚਾਲੇ ਆ, ਆਪਾਂ ਕਹਿ ਦਿੰਦੇ ਯਾਰ ਵੀ ਮੰਨ ਲਓ ਜਿਵੇਂ ਤੁਸੀਂ ਬਣ ਗਏ ਜਾਂ ਮੈਂ ਕੋਈ ਬੰਦਾ ਬਣ ਗਿਆ, ਆਪਾਂ ਕਹਿੰਦੇ ਯਾਰ ਮੈਂ ਜਾਂ ਮੇਰੇ ਘਰਾਂ ਦਾ ਬੰਦਾ ਨਹੀਂ ਲੈਣਾ, ਮੈਂ ਪਿੰਡ ਦਾ ਬੰਦਾ ਲੈਣਾ। ਸੋ ਮੈਨੂੰ ਤੁਹਾਡੀ ਗੱਲ ਬਹੁਤ ਵਧੀਆ ਲੱਗੀ, ਤੁਸੀਂ ਆਪਦੇ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਚੱਲ ਰਹੇ ਹੋ, ਬਹੁਤ ਵਧੀਆ ਗੱਲ ਆ ਬਈ ਇਹ।
ਸ਼ੁਕਰੀਆ।
ਹਾਂਜੀ ਦੱਸੋ ਜੀ ਬਾਈ।
ਤੇ ਮਤਲਬ ਜਿਵੇਂ ਲਾਭ ਬਾਈ ਦੇ ਤਿੰਨ ਚਾਰ ਗਾਣਿਆਂ 'ਚ ਰੋਲ ਹੈ ਮੇਰਾ, ਲਵ ਹੀਰੇ ਦੇ।
ਅੱਛਾ, ਲਾਭ ਵੀਰੇ ਦੇ ਹਾਂਜੀ।
ਤੇ ਹਾਂ, ਇੱਕ ਨਛੱਤਰ ਗਿੱਲ ਦੇ ਧਰਮ ਗਾਣੇ 'ਚ ਰੋਲ ਸੀਗਾ, ਤੇ ਹਰਫ ਚੀਮੇ ਦੇ ਚਾ ਗੇੜੇ ਗਾਣਿਆਂ 'ਚ ਰੋਲ ਮੇਰਾ।
ਜੀ ਜੀ
ਹੋਰ ਵੀ ਕਾਫੀ ਮਤਲਬ ਹੋਣਗੇ ਕੋਈ ਵੀਹ ਤੋਂ ਪੱਚੀ ਵੀਡੀਓ ਇਹਨਾਂ ਜਿਹੜੇ ਵੀਡੀਓ 'ਚ ਕਿਸੇ 'ਚ, ਜਿਵੇਂ ਇੱਕ ਜਿਹੜਾ ਤਾਂ ਹਰਫ ਚੀਮੇ ਨਾਲ ਉਹ ਕਮਲ ਖੰਗੂੜਾ ਦੇ ਪਿਓ ਦਾ ਰੋਲ ਆ ਮੇਰਾ, ਉਹਦੇ 'ਚ ਕਾਫੀ ਸਿੰਗਰਾਂ ਨਾਲ ਕੰਮ ਕਰਿਆ, ਪਰਮਿੰਦਰ ਗਿੱਲ ਨਾਲ ਕਰਿਆ, ਤੇ ਇੱਕ ਪਰਮਿੰਦਰ ਮਾਨਸਾ ਵਾਲੀ ਮੈਡਮ ਹੈ, ਉਹਦੇ ਨਾਲ ਕਾਫੀ ਗਾਣਿਆਂ 'ਚ ਕਰਿਆ ਮੇਰਾ ਕੰਮ।
ਜੀ ਜੀ ਜੀ।
ਹੂੰ
ਚਲੋ ਬਹੁਤ ਵਧੀਆ ਗੱਲ ਆ ਬਾਈ। ਤੇ ਬਾਈ ਤੁਸੀਂ ਹੋਰ ਜਿਹੜੇ ਨਵੇਂ ਮੁੰਡੇ ਆਉਂਦੇ ਨੇ, ਜਿਵੇਂ ਅਗਲਾ ਕਹਿੰਦਾ ਵੀ ਕੋਈ ਵੀ ਗਾਣੇ ਵਗੈਰਾ ਲਿਖਦਾ ਜਾਂ ਕੋਈ ਗਜ਼ਲ ਲਿਖਦਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੂੰ ਹਾਂਜੀ ਹਾਂਜੀ। ਨਹੀਂ ਖੈਰ ਆਪਾਂ ਤਾਂ ਕੀ ਕਹਿਣਾ ਹਨਾ, ਅਗਲੇ ਦੀ ਉਹ ਸੋਚ ਹੁੰਦੀ ਆ ਵੀ ਮੈਂ ਕਿੱਦਾਂ ਵਧਣਾ ਕਿੱਦਾਂ ਨਾ ਹਨਾ।
ਜੀ
ਆਪਾਂ ਕਹੀਏ ਵੀ ਆਪਾਂ ਆਪਣੇ ਹਿਸਾਬ ਨਾਲ ਚਲਾਈਏ, ਵਧੀਆ ਗੱਲ ਨਹੀਂ ਆਪਣੀ।
ਵੀ ਮਿਹਨਤ ਤੋਂ ਬਿਨਾਂ ਨਹੀਂ।
ਨਹੀਂ, ਮਿਹਨਤ ਤਾਂ ਜ਼ਰੂਰੀ ਹੈ, ਮਿਹਨਤ ਵੀ ਜ਼ਰੂਰੀ ਹੈ, ਤੇ ਇਹ ਵੀ ਨਹੀਂ ਮਤਲਬ ਆਪਾਂ ਕਹਿ ਸਕਦੇ ਵੀ ਤੁਸੀਂ ਮਾੜਾ ਚੰਗਾ ਲਿਖੋ, ਉਹ ਵੀ ਉਹਨਾਂ ਦੀ ਸੋਚ ਆ ਨਾ।
ਜੀ
ਜੇ ਅਗਲੇ ਨੇ ਜਿੱਦਾਂ ਦਾ ਲਿਖਣਾ ਲਿਖਣਾ ਤਾਂ ਉਦਾਂ ਦੀ ਆ, ਉਹ ਅਗਲੇ ਦੀ ਰਿਸਪੌਂਸਿਬਿਲਟੀ ਆ, ਨਾ ਕਿ ਆਪਾਂ ਸਿੱਖਿਆ ਦੇਣ ਵਾਲੇ ਕੌਣ ਆ।
ਜੀ ਵੀ ਕੋਈ ਕਿਸੇ ਨੂੰ ਵਿਗਾੜ ਨਹੀਂ ਸਕਦਾ।
ਨਾ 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 ਬਗਾੜ ਹਾਂ,
ਹੂੰ, ਇਹ ਗੱਲ ਤੁਹਾਡੀ ਸਹੀ ਹੈ, ਕੋਈ ਕਿਸੇ ਨੂੰ ਅਗਲਾ ਕਹਿੰਦਾ ਉਹਨਾਂ ਸਾਡਾ ਧੀ ਪੁੱਤ ਵਿਗਾੜਦਾ, ਏਦਾਂ ਦਾ ਕੁਝ ਨਹੀਂ ਹੈਗਾ, ਇਹ ਅਫਵਾਹ ਹੀ ਨੇ।
ਨਾ ਨਾ ਨਾ। ਹੁਣ ਆਪਾਂ ਕਹਿ ਦਈਏ ਫਲਾਨਾ ਗਾਣੇ ਗਲਤ ਲਿਖਦਾ ਯਾਰ, ਉਹ ਸੁਣਦੇ ਨੇ ਲੋਕ, ਅਗਲਾ ਉੱਥੇ ਸਹੀ, ਅਗਲਾ ਕਹਿ ਦੂ ਵੀ ਸੁਣਦੇ ਨੇ।
ਜੀ
ਉਹ ਇੱਕ ਨਾਰਮਲ ਸਾਹਿਤਕ ਗਾਣਾ ਗਾ ਦੋ, ਉਹਦਾ ਤਾਂ ਐ ਨਹੀਂ ਪਤਾ ਪੰਜ ਹਜ਼ਾਰ ਵਿਊ ਆਵੇ।
ਜੀ
ਇੱਕ ਪਾਸੇ ਕੋਈ ਲੜਾਈ ਵਾਲਾ ਗਾ ਦੋ, ਉਹਦਾ ਰਾਤੇ ਰਾਤ ਮਿਲੀਅਨ ਹੋ ਜੇ।
ਜੀ।
ਹੁਣ ਆਪਾਂ ਕਿਵੇਂ ਕਹਿ ਦਈਏ ਵੀ ਉਹ ਮਾੜਾ ਜਾਂ ਉਹ ਮਾੜਾ, ਇਹ ਚੀਜ਼ਾਂ ਨੇ। ਹਾਂ,
ਲੋਕ ਪਹਿਲਾਂ ਆਪਦੇ ਬੱਚਿਆਂ ਬਾਰੇ ਨਹੀਂ ਕਹਿੰਦੇ ਹੈਗੇ, ਸਿੱਧਾ ਅਗਲੇ ਤੇ ਬਲੇਮ ਕਰਦੇ ਨੇ ਵੀ ਯਾਰ ਉਹ ਬੰਦੇ ਨੇ ਏਦਾਂ ਗਾਣਾ ਲਿਖਿਆ ਕਰਾਂ ਜਾਂ ਗਾਇਆ, ਇਹ ਨਹੀਂ ਹਟਦੇ ਕਰਦੇ।
ਨਾ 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 ਇਹ ਆਪੋ ਆਪਦੀ ਸੋਚ ਹੈ ਹਨਾ, ਜੋ ਜਿਵੇਂ ਕਰੀ ਜਾਂਦੇ ਆ ਵਧੀਆ ਕਰੀ ਜਾਂਦੇ ਆ।
ਜੀ ਜੀ। ਤੇ ਬਾਈ ਹੋਰ ਤੁਹਾਡੇ ਮਤਲਬ ਕਿ ਆਉਣ ਵਾਲੇ ਕੀ ਫਿਊਚਰ ਪਲਾਨ ਕੀ ਨੇ, ਵੀ ਤੁਸੀਂ ਕਿਸ ਤਰ੍ਹਾਂ ਕਿਹਦੇ ਕਿਹਦੇ ਨਾਲ ਕੰਮ ਕਰਨਾ ਇਦਾਂ ਦਾ, ਕਿ ਹਜੇ ਸਾਰਾ ਸੀਕ੍ਰੇਟ ਹੀ ਰੱਖਿਆ ਪਲਾਨ ਆਪਾਂ ਨੇ?
ਲਗਭਗ ਸੀਕ੍ਰੇਟ ਹੀ ਹੈ ਨਾ।
ਜੀ, ਵੀ ਨਵਾਂ ਆਏ ਤੁਸੀਂ ਫਿਰ ਜਿਵੇਂ ਕਹਿੰਦੇ ਪਟਾਕਾ ਹੀ ਪਾਉਂਗੇ, ਜਿਵੇਂ ਥਾਰ ਹੁੰਦੀ ਨਵਾਂ ਪਟਾਕਾ ਪਾਇਆ ਇਸ ਤਰ੍ਹਾਂ।
ਹਾਂ, ਇਹ ਤੁਸੀਂ ਅਸਲ ਦੇ ਵਿੱਚ ਫੇਰ ਹੀ ਸਵਾਦ ਪੜਾਕੇ ਹੀ ਪਏ ਤਾਂ ਵਧੀਆ ਹੁੰਦਾ ਨਾ।
ਜੀ। ਚਲੋ ਬਹੁਤ ਵਧੀਆ ਗੱਲ ਆ ਬਾਈ, ਤੁਹਾਡੇ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ ਵੀ ਤੁਸੀਂ ਇੱਕ ਸਤਾਸੀ ਅਠਾਸੀ ਦੌਰ ਦੀ ਗੱਲ ਕੀਤੀ ਹੈ ਨਾ, ਸਾਈਕਲਾਂ ਤੇ ਜਾਂਦੇ ਸੀ, ਬਿਲਕੁਲ ਅਨਪੜ੍ਹ ਵੀ ਇਹ ਲਾਈਨ ਦੇ ਵਿੱਚ ਆ ਗਏ।
ਹਾਂ ਜੀ ਜੀ ਜੀ।
ਅਗਲਾ ਕਹਿੰਦਾ ਵੀ ਯਾਰ ਮੈਂ ਤਾਂ ਅਨਪੜ੍ਹ ਹਾਂ, ਮੈਂ ਕੁਝ ਵੀ ਨਹੀਂ ਕਰ ਸਕਦਾ। ਜੇ ਬੰਦਾ ਹਿੰਮਤ ਨਾ ਹਾਰੇ ਤਾਂ ਅਗਲਾ ਕੁਝ ਕਰ ਦਿੰਦਾ।
ਹਾਂਜੀ ਹਾਂਜੀ। ਹਾਂ, ਹਿੰਮਤ ਨਾ ਹਾਰੇ ਬੰਦਾ ਕੁਝ ਵੀ ਕਰ,
ਬਿਲਕੁਲ, ਹਿੰਮਤ ਰੱਖਣੀ ਜ਼ਰੂਰੀ ਹੈ।
ਹਿੰਮਤ ਜ਼ਰੂਰੀ ਹੈ ਜੀ, ਹਿੰਮਤ ਨਾਲ ਹੀ ਪਰਮਾਤਮਾ ਨੂੰ ਪਾ ਸਕਦਾ ਬੰਦਾ।
ਹੂੰ, ਬਿਲਕੁਲ
ਨਹੀਂ।
ਜੀ। ਚਲੋ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਸਤਿ ਸ਼੍ਰੀ ਅਕਾਲ।
ਤੁਸੀਂ ਤਰੱਕੀਆਂ ਮਾਣੋ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ।
Thank thank you, thank, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਠੀਕ।